ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮਗਡੋਨਾ ਜੀ ਅੱਜ ਆਪਣੇ ਨਾਲ ਨੇ। ਪਹਿਲਾਂ ਵੀ ਇਹਦੇ ਨਾਲ ਪੋਡਕਾਸਟ ਕੀਤਾ ਸੀ, ਅੱਜ ਤੋਂ ਹੋ ਗਿਆ ਸਾਲ,
ਫਰਵਰੀ ਮਹੀਨੇ ਕਰਿਆ ਸ਼ਾਇਦ, ਫਰਵਰੀ ਸੱਤ।
ਫਰਵਰੀ, ਮਤਲਬ ਸਾਲ ਵਾਂਗੂ ਹੀ ਹੋ ਗਿਆ। ਜਿਹੜਾ 3 ਲੱਖ ਵਾਲਾ ਤੁਹਾਨੂੰ ਕੇਸ ਦੱਸਿਆ ਸੀ, ਤੁਸੀਂ ਬਹੁਤ ਕਿਹਾ ਸਾਡਾ ਵੀ ਲਵਾ ਦਿਓ 3 ਲੱਖ 'ਚ, ਪਰ ਤੁਹਾਨੂੰ ਸਾਰੀ ਵੀਡੀਓ 'ਚ ਜੇ ਕਿਸੇ ਨੇ ਸਾਰੀ ਵੀਡੀਓ ਦੇਖੀ ਹੋਊਗੀ, ਉਹ 'ਚ ਸਾਰਾ ਕੁਝ ਦੱਸਿਆ ਵੀ ਕਿਵੇਂ ਇਹ 3 ਲੱਖ 'ਚ ਆਇਆ, ਊਂ ਨਹੀਂ 3 ਲੱਖ ਲੱਗਦਾ, ਵੀ ਇਹ ਕਿਵੇਂ ਆਇਆ ਉਹ ਦੱਸਿਆ ਸੀ।
ਬਹੁਤ ਤੁੱਕਾ ਹੀ ਲੱਗਿਆ। ਹੂੰ।
ਸਤਿ ਸ੍ਰੀ ਅਕਾਲ ਕਰਦੇ ਮਾੜੀ ਪਹਿਲਾਂ ਸਾਰਿਆਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਹਿਲਾਂ।
ਤੇ ਮਗਡੋਨਾ ਹੁਣ ਕੰਮ ਬਦਲ ਚੁੱਕਿਆ, ਹੁਣ ਆ ਚੁੱਕਿਆ ਕਹਿੰਦੇ ਸਤਾਲੇ 'ਚ।
ਹੋਰ।
ਸਤਾਲਾ ਮਤਲਬ DAIRY FARM, ਜੋ ਕਿ ਕਰਮੋਨਾ ਏਰੀਏ ਦੀ ਸ਼ਾਨ ਆ, ਡੇਅਰੀ ਫਾਰਮਾਂ ਨਾਲ ਭਰਿਆ ਪਿਆ ਕਰਮੋਨਾ ਏਰੀਆ। ਪਹਿਲਾਂ ਮੈਂ ਵੀ ਕੀਤਾ, ਤੁਸੀਂ ਉਹ ਪੋਡਕਾਸਟਾਂ ਨੂੰ ਜਾਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈਗਾ। ਤੇ ਅੱਜ ਮਗਡੋਨੇ ਤੋਂ ਹੀ ਪੁੱਛਾਂਗੇ ਫੈਕਟਰੀ ਤੇ ਡੇਅਰੀ ਫਾਰਮ ਦੇ ਕੰਮ 'ਚ ਕਿੰਨਾ ਕੁ ਫਰਕ ਆ, ਪੈਸਿਆਂ ਦਾ ਕੀ ਫਰਕ ਆ, ਘੰਟਿਆਂ ਦਾ, ਹੋਰ ਸਾਰਾ ਹਿਸਾਬ ਕਿਤਾਬ।
ਹੂੰ।
ਕਿਉਂਕਿ ਹੁਣ ਤੈਨੂੰ ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਮੈਨੂੰ ਲੱਗੇ ਨੂੰ ਜੁਲਾਈ ਮਹੀਨੇ ਦਾ ਲੱਗਿਆ ਹੋਇਆ 4 5, ਹਾਂ 6 ਹੋ ਗਏ।
4-5 ਮਹੀਨੇ, 6 ਹੀ ਹੋ ਗਏ। ਹਾਂ, 5-6 ਮਹੀਨੇ ਹੋ ਗਏ।
ਹੂੰ।
ਪਹਿਲਾਂ ਫੈਕਟਰੀ 'ਚ ਕੀਤਾ ਤੂੰ, ਇਦੋਂ ਪਹਿਲਾਂ ਨਹੀਂ ਕੀਤਾ ਇਸ ਸਤਾਲੇ ਦਾ।
ਹੂੰ। ਚਲੋ।
ਉਹ ਸਾਰਾ ਕੁਝ ਪੁੱਛਾਂਗੇ, ਜਿਹੜੇ ਤੁਹਾਡੇ ਡਾਊਟ ਹੋਣਗੇ ਉਹ ਕਮੈਂਟ ਕਰ ਦਿਓ, ਫੇਰ ਕਰ ਲਾਂਗੇ ਕਦੇ ਪੋਡਕਾਸਟ ਇਹਦੇ ਨਾਲ। ਜਿਹੜੇ ਵੀ ਤੁਹਾਡੇ ਡਾਊਟ ਹੋਣਗੇ ਸਾਰੇ ਕਮੈਂਟ ਕਮੁੰਟ ਆਪਦੇ ਕਰ ਦਿਓ। ਤੇ ਸਟਾਰਟਿੰਗ ਕਰਦੇ ਹਾਂ ਆਪਾਂ। ਪਹਿਲਾਂ ਫੈਕਟਰੀ ਦਾ ਕੰਮ ਕਰਦਾ ਸੀ ਤੂੰ, ਇੱਥੇ ਲੱਗੇ ਨੂੰ ਹੁਣ ਤੈਨੂੰ 6 ਮਹੀਨੇ ਹੋ ਗਏ ਨਾ?
ਹਾਂ, ਫੈਕਟਰੀ ਦਾ ਕੰਮ ਯਾਰ ਛੱਡਣਾ ਤਾਂ ਹੈ ਨਹੀਂ ਤਾਂ ਚਲੋ ਵਧੀਆ ਤਾਂ ਉੱਥੇ ਵੀ ਕੰਮ, ਚਲੋ ਫੈਕਟਰੀ ਦਾ ਕੰਮ ਘੱਟ ਗਿਆ ਤਾ।
ਹਾਂ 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 ਹਾਂ, ਉੱਥੇ ਕੰਮ ਘੱਟ ਗਿਆ ਸੀ ਤਾਂ ਕਰਕੇ ਥੋੜ੍ਹਾ ਜਿਹਾ ਛੱਡਤਾ ਹੀ ਹੈ ਨਾ।
ਫੈਕਟਰੀਆਂ 'ਚ ਹੁੰਦਾ ਹੈ, ਲਗਭਗ ਸਾਰੀ ਫੈਕਟਰੀਆਂ 'ਚ ਕੰਮ ਘੱਟਦਾ ਵੱਧਦਾ ਹੀ ਰਹਿੰਦਾ ਹੁੰਦਾ ਹਰੇਕ ਪਾਸੇ।
ਹਾਂ ਹਾਂ ਹਾਂ, ਇਹ ਤਾਂ ਹੈ।
ਸਟਾਲੇ ਦਾ ਆਏ ਆ 300 ਦਾ 365 ਦੇ ਪੈਣ ਦੇ ਕੰਮ ਹੈ।
ਹਾਂ ਵੀ ਉਹ ਤਾਂ ਹੁਣ ਗਾਵਾਂ ਦਾ ਦੁੱਧ ਦਾ ਚੋਣਾ ਹੀ ਆ ਸਵੇਰ ਸ਼ਾਮ, ਐ ਨਹੀਂ ਹੈਗਾ ਵੀ ਉੱਥੇ ਕੰਮ ਖੜ ਜਾਊਗਾ।
ਹੂੰ।
ਫੈਕਟਰੀਆਂ ਕਈ ਵਾਰ ਖੜ ਜਾਂਦੀਆਂ ਨੇ, ਕੰਮ ਘੱਟ ਜਾਂਦਾ, ਤਾਂ ਕਰਕੇ ਚੱਕਰ ਪੈ ਜਾਂਦਾ ਹੈਗਾ।
ਮੈਂ ਕੰਮ ਛੱਡਿਆ ਤਾਂ ਯਾਰ ਮਤਲਬ ਜੁਲਾਈ ਮਹੀਨੇ 'ਚ।
ਹੂੰ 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 ਹੂੰ।
ਚਲੋ ਉਹਨਾਂ ਨੇ ਪਹਿਲਾਂ ਮੈਂ ਨਾ ਆਪਾਂ ਨੂੰ ਅਗਸਤ, ਤੂੰ ਵੀ ਉੱਥੇ ਲੱਗਿਆ ਹੋਇਆ ਨਾ, ਅਗਸਤ ਵਿੱਚ ਆਪਾਂ ਨੂੰ ਛੁੱਟੀਆਂ ਹੋਣੀਆਂ ਸੀ ਇੱਕ ਮਹੀਨੇ ਦੀ, ਪਹਿਲਾਂ ਮੈਂ ਇੰਡੀਆ ਜਾਣਾ ਤਾ ਯਾਰ, ਮੈਂ 2.5 3 ਕੁ ਸਾਲ ਹੋ ਗਏ ਹੁਣ ਆਏ ਨੂੰ।
ਹਾਂ ਹਾਂ, ਮੈਂ ਹੂੰ ਹੂੰ ਹੂੰ।
ਚਲੋ ਜਦੋਂ ਮੈਂ ਨਾ ਟਿਕਟ ਟੁਕਟ ਕਰਾਉਣ ਲੱਗਿਆ, ਪਹਿਲਾਂ ਤਾਂ ਮੈਨੂੰ ਕਹਿੰਦੇ ਉਹ ਚੱਲ ਤੇਰਾ ਕਨੈਕਟ ਵਧੀਆ ਕਰ ਦੇਣਗੇ ਕਿ ਹਾਂ।
ਹਾਂ ਹਾਂ ਹਾਂ।
ਜਦੋਂ ਜੁਲਾਈ ਦੇ ਮਹੀਨੇ ਮੇਰਾ ਉਹਨਾਂ ਨੇ ਕਨੈਕਟ ਕਰਿਆ, ਮਤਲਬ ਜੂਨ ਦੇ ਮਹੀਨੇ ਮੁੱਕ ਗਿਆ ਤਾਂ ਇੱਕ ਮਹੀਨੇ ਦਾ ਹੀ ਕਨੈਕਟ ਕਰਿਆ, 31 ਜੁਲਾਈ ਤੱਕ, 1 ਜੁਲਾਈ ਤੋਂ ਲੈ ਕੇ।
ਹੂੰ ਹੂੰ ਹੂੰ। ਆਹੋ।
ਚਲੋ ਅਗਸਤ ਵਿੱਚ ਮੈਨੂੰ ਘਰ ਬਹਿਣਾ ਪੈਣਾ ਤਾਂ ਯਾਰ, ਤੈਨੂੰ ਪਤਾ ਪਰਦੇਸ ਦੇ ਵਿੱਚ ਯਾਰ ਘਰ ਬਹਿ ਕੇ ਸਰਦਾ ਨਹੀਂ ਹੈਗਾ ਇੱਥੇ, ਠੀਕ ਨਹੀਂ?
ਹਾਂ, ਇਹ ਤਾਂ ਹੈ, ਸਹੀ ਗੱਲ ਆ।
ਬੰਦਾ ਇੱਕ ਮਹੀਨਾ ਘਰ ਬਹਿ ਗਿਆ, ਸਰਕਲ ਸਾਰਾ ਹੀ ਟੁੱਟ ਜਾਂਦਾ ਯਾਰ।
ਹੂੰ ਹੂੰ
ਫਿਰ ਉਹ ਤੋਂ ਬਾਅਦ ਕਿਆ ਕਹਿੰਦੇ ਆ ਬਈ ਮੈਂ ਚਲੋ ਮੈਂ ਕਰ ਦੋ ਇੱਕ ਮਹੀਨੇ ਦਾ, ਜਾਂ ਇੱਕ ਮਹੀਨੇ ਦਾ ਉਹਨੇ ਮੇਰਾ ਕਰਿਆ ਯਾਰ। ਮੈਂ ਸਟਾਲੇ ਦੇ ਵਿੱਚ ਦਵਾਂਦਾ ਮਾਰਨ ਗਿਆ।
ਹੂੰ ਹੂੰ।
ਚਲੋ ਦਵਾਂਦਾ ਮਾਰਨ ਗਿਆ, ਉਹ ਦਵਾਂਦਾ ਉਹਨੇ ਰੱਖ ਲਿਆ ਮੇਰਾ। 3 ਕੁ ਦਿਨਾਂ ਬਾਅਦ ਉਹਨੂੰ ਮੈਨੂੰ ਅੱਜ ਮਰ ਗਿਆ, ਤੀਏ ਦਿਨ ਮੈਨੂੰ ਫੋਨ ਆ ਗਿਆ ਉਹਨਾਂ ਦਾ। ਜਾਂ ਤੀਏ ਦਿਨ ਮੈਨੂੰ ਫੋਨ ਆਇਆ, ਉਹਨਾਂ ਨੇ ਕਹਿੰਦੇ ਆਉਂਗਾ ਕੰਮ ਪਰ?
ਹਾਂ
ਮੈਂ ਕਿਹਾ ਆ ਜਾਂਦਾ। ਮੈਂ ਕਿਹਾ ਅੱਜ ਨਹੀਂ ਆਉਣਾ ਪਰ ਮੈਂ ਪਰਸੋਂ ਨੂੰ ਆਉਂਗਾ, ਕਿਉਂਕਿ ਉੱਧਰ ਕਨੈਕਟ ਚੱਲਦਾ ਤਾ ਮੇਰਾ।
ਹਾਂ ਹਾਂ। ਉੱਧਰ ਕੈਨੇਡਾ ਊਂ ਪਰ ਫੈਕਟਰੀਆਂ ਰੂਲ ਜਿਹਾ ਹੁੰਦਾ ਵੀ 10 ਕੁ ਦਿਨ ਪਹਿਲਾਂ ਦੱਸਣਾ ਪੈਂਦਾ ਉਹਨਾਂ ਨੂੰ ਵੀ ਅਸੀਂ ਹਟਣਾ ਗਾ, ਤਾਂ ਕਰਕੇ ਸਾਨੂੰ ਛੁੱਟੀਆਂ ਹੀ ਸੀ।
ਹੂੰ।
ਇਹਨੇ ਫਿਰ ਛੁੱਟੀਆਂ ਦੇ ਵਿੱਚ ਕੀ ਦੱਸਣਾ ਸੀ ਹੁਣ, ਕਿਉਂਕਿ ਕਿੰਨੀਆਂ ਆਪਾਂ ਨੂੰ 23 ਛੁੱਟੀਆਂ ਸੀ ਉਦੋਂ, 23 ਕੁ ਛੁੱਟੀਆਂ, ਫਿਰ ਇਹਨੇ ਉਹਦੀ ਕਹਿਤਾ ਵੀ ਹੁਣ ਮੈਂ ਛੁੱਟੀਆਂ ਤੋਂ ਬਾਅਦ ਆਉਣਾ ਨਹੀਂ ਹੈਗਾ, ਤੇ ਤਾਂ ਕਰਕੇ ਬਸ ਹਾਂ ਉਦੋਂ ਬਾਅਦ ਸਤਾਲੇ 'ਚ।
ਹਾਂ, 23 ਕੁ ਛੁੱਟੀਆਂ ਸੀ। ਹੂੰ। ਉਹਦੇ ਬਾਅਦ ਸਟਾਲੇ 'ਚ ਮੈਂ ਕਨੈਕਟ ਵੀ ਜਦੋਂ ਕੰਮ ਛੱਡਦੇ ਫਿਰ ਤੈਨੂੰ ਪਤਾ ਕਨੈਕਟ ਤਰਾਉਣਾ ਹੀ ਪੈਣਾ ਤਾ, ਹੈ ਨਾ।
ਹੂੰ ਹੂੰ ਹੂੰ।
ਕਨੈਕਟ ਤੜਾਇਆ ਆ, ਚਲੋ ਪਰਸੋਂ ਚੌਥੇ ਨੂੰ ਜਾ ਕੇ ਮੈਂ 3 ਕੁ ਦਿਨਾਂ ਬਾਅਦ ਜਾ ਕੇ ਉਹਦੇ ਬਾਅਦ ਕੰਮ ਵੀ ਚੜ੍ਹ ਗਿਆ।
ਹਾਂ ਹਾਂ ਹਾਂ।
ਉਦੋਂ ਦਾ ਹੀ ਮੈਂ ਸਟਾਲੇ ਦੇ ਵਿੱਚ ਲੱਗਿਆ ਹੋਇਆ।
ਤੇ ਸਤਾਲੇ ਦਾ ਕੰਮ ਸੌਖਾ ਲੱਗਿਆ ਫੈਕਟਰੀ ਨਾਲੋਂ ਕਿ ਫੈਕਟਰੀ ਦਾ ਸੌਖਾ?
ਸਟਾਲ ਜਿਹੜਾ ਇਸ ਟਾਈਮ ਮੇਰਾ ਸਟਾਲ ਆ ਨਾ, ਆਪਣੇ ਲਾ ਲਓ ਆਹ ਏਰੀਏ ਦਾ ਸਾਰਿਆਂ ਨਾਲੋਂ ਬੜਾ ਸਟਾਲ ਆ ਉਹ।
ਮਤਲਬ ਉੱਥੇ ਮਤਲਬ ਹੱਥਾਂ ਨਾਲ ਨਹੀਂ ਚਵਾਈ ਹੁੰਦੀ, ਰੋਬੋਟਾਂ ਨਾਲ ਚਵਾਈ ਹੁੰਦੀ ਹੈ।
ਹਾਂ ਹਾਂ ਹਾਂ। ਰਵੇਦੀ ਵਾਲੇ ਸਤਾਲੇ ਲੱਗੇ ਜਿਹੜਾ ਰਵੇਦੀ ਦਾ?
ਹਾਂ, ਰਵੇਦੀ ਸਟਾਲੇ ਲੱਗਿਆ ਹੋਇਆ, 30 ਰੋਬੋਟ ਲੱਗੇ ਹੋਏ ਉੱਥੇ।
ਹਾਂ ਹਾਂ ਹਾਂ। ਹਾਂ ਹਾਂ ਹਾਂ।
ਮਤਲਬ ਕੁਛ ਨਹੀਂ ਕਰਨਾ, ਗੈਂ ਵੱਢਦੀ ਆਪ ਹੈ ਸਾਰਾ ਕੁਛ, ਮਤਲਬ ਧੋ ਵੀ, ਥਣ ਵੀ ਆਪੇ ਧੋ ਹੁੰਦੇ ਆ।
ਹਾਂ ਹਾਂ ਹਾਂ।
ਉਹਦੇ ਬਾਅਦ ਟਾਕੇ ਵੀ ਆਪ ਲੱਗਦੇ ਆ, ਉਹਦੇ ਬਾਅਦ ਦਵਾਈ ਵੀ ਆਪ ਵੱਜਦੀ ਹੈ।
ਅੱਛਾ, ਮਤਲਬ ਰੋਬੋਟਾਂ ਦੇ ਕੰਮ ਆ।
ਸਾਰੀ ਰੋਬੋਟਾਂ ਪਰ ਕੰਮ ਆ ਮੇਰੇ ਸਟਾਲੇ ਦੇ ਵਿੱਚ।
ਅੱਛਾ ਅੱਛਾ ਅੱਛਾ।
ਅਤੇ ਮੇਰਾ ਸਟਾਲਾ ਹੈ ਵੀ ਬੜਾ, ਇੱਥੇ ਘੱਟੋ ਘੱਟ 1500 ਗਾਂ ਹੋਣੀ ਹੈ।
1500 ਗਾਂ, ਚਵਾਈ ਕਿੰਨੀ ਗਾਂ ਦੀ ਹੁੰਦੀ ਆ?
ਹੁਣ ਇਸ ਟਾਈਮ ਹੁੰਦੀ ਹੋਣੀ ਆ 1000 ਕੁ ਗਾਂ ਦੀ ਚਵਾਈ ਹੁੰਦੀ ਹੈ, ਮਤਲਬ ਉਹਨੇ 1500 ਕਰ ਦੇਣੀ।
ਕਾਫੀ ਜ਼ਿਆਦੇ ਆ। ਨਹੀਂ, ਆਮ ਸਤਾਲਿਆਂ 'ਚ 100 ਤੋਂ 500 ਤੱਕ ਹੱਦ ਹੁੰਦਾ ਵੀ ਇੰਨੇ ਕੁ ਗਾਵਾਂ ਦੀ ਚਵਾਈ ਹੁੰਦੀ ਆ, ਇਹਨਾਂ ਵਾਲੇ 'ਚ ਫਿਰ ਵੀ ਬਹੁਤ ਜ਼ਿਆਦੇ ਆ।
ਹਾਂ। ਡੇਲੀ ਦੀਆਂ ਮੇਰੇ ਸਟਾਲੇ ਵਿੱਚ 5-7 ਗਾਂ ਸੂੰਦੀ ਰਹਿੰਦੀਆਂ।
ਹੂੰ। ਤਿੰਨ ਤਿੰਨ ਟਾਈਮ ਚਵਾਈ ਹੁੰਦੀ ਆ ਕਿ ਦੋ ਟਾਈਮ?
ਤਿੰਨ ਟਾਈਮ ਹੁੰਦੀ ਹੈ। ਪਹਿਲਾਂ ਹੁੰਦੀ ਹੈ ਮਤਲਬ ਤਿੰਨੇ ਨਾ 6, 6.5 ਘੰਟੇ ਤੋਰਨਾਂ ਵੰਡੀਆਂ ਹੋਈਆਂ, ਉਹਦੇ 'ਤੇ ਅਲੱਗ ਅਲੱਗ ਬੰਦੇ ਆਉਂਦੇ ਤਿੰਨੇ ਟਾਈਮ।
ਹਾਂ। ਕਈ ਸਤਾਲਿਆਂ 'ਚ ਹੁੰਦਾ, ਕਈਆਂ ਦੇ ਦੋ ਟਾਈਮ ਕਰਦੇ ਆ, ਕਈਆਂ ਦੇ ਤਿੰਨ ਟਾਈਮ ਕਰਦੇ ਆ। ਆਪਦਾ ਆਪਦਾ ਹਿਸਾਬ ਕਿਤਾਬ ਆ ਸਾਰੇ ਸਤਾਲੇ ਵਾਲਿਆਂ ਦਾ, ਜਿਵੇਂ ਜਿਹਨੂੰ ਜ਼ਿਆਦਾ ਮੁਨਾਫਾ ਹੁੰਦਾ ਜਾਂ ਜਿਵੇਂ ਜਿਹਨੂੰ ਹਿਸਾਬ ਕਿਤਾਬ ਆ, ਉਹ ਹਿਸਾਬ ਨਾਲ ਚੱਲਦੇ ਆ।
ਹੂੰ।
ਅੱਛਾ, ਤੇ ਡਿਊਟੀ ਕਿੰਨੇ ਘੰਟਿਆਂ ਦੀ ਹੁੰਦੀ ਆ ਤੇਰੀ?
ਲਗਭਗ ਮੇਰੇ ਯਾਰ ਮਤਲਬ 6.5 ਘੰਟੇ ਵੀ ਲੱਗਦੇ ਕਦੇ, ਜਿੱਦਣ ਤੋਰਨ ਨੂੰ ਅੰਦਰ ਆ ਜਾਂਦੀ ਉਹਦੇ ਵਿੱਚ ਚਵਾਈ ਦੇ ਵਿੱਚ, ਜਿੱਦਣ ਬਾਹਰ ਆਏਗੀ ਫਿਰ ਉਦੋਂ ਦਿਹਾੜੀ ਵੀ ਲੱਗ ਜਾਂਦੀ ਪੂਰੀ।
ਹਾਂ ਹਾਂ ਹਾਂ। ਅੱਛਾ ਅੱਛਾ, ਉਹ 6.5 ਘੰਟਿਆਂ ਦੀ ਉਹ ਆ।
ਹਾਂ, ਉਹ ਮਤਲਬ ਕਨੈਕਟ ਜਿੰਨਾ ਜ਼ਿਆਦਾ ਹੋਇਆ 6.5 ਘੰਟੇ ਦਾ ਵੀ, ਜਿੱਦਣ ਮਤਲਬ ਮੈਂ ਨਾ ਉਹਨਾਂ ਨੇ ਮੈਨੂੰ ਰੱਖਿਆ ਹੋਇਆ ਪਤਾ ਕਿਹੜੇ ਕੰਮ ਉੱਪਰ ਹੈ ਕਿ ਚੱਲ ਮੈਂ ਹੁਣ ਲਾ ਲਾ ਇੱਕ ਤਰ੍ਹਾਂ ਨਵਾਂ ਮੁੰਡਾ, ਮੈਂ ਸਾਰਾ ਕੰਮ ਕਰ ਲੈਂਦਾ ਯਾਰ।
ਹਾਂ ਹਾਂ ਹਾਂ। ਹਾਂ ਹਾਂ ਹਾਂ।
ਜਿੱਦਣ ਮਤਲਬ ਚਵਾਈ ਵਾਲੇ ਬੰਦੇ ਦੀ ਕਿਸੇ ਨੇ ਛੁੱਟੀ ਕਰ ਲਈ, ਮਤਲਬ ਤਾਂ ਕੁਦਰਤੀ ਕਰ ਲਈ, ਤਾਂ ਮੈਂ ਚਵਾਈ ਪਰ ਜਾਊਂਗਾ ਜੀ।
ਹੂੰ। ਅੱਛਾ, ਊਂ ਤੇਰਾ ਬਾਹਰਲਾ ਕੰਮ ਆ।
ਹਾਂ, ਉਹ ਮੇਰਾ ਬਾਹਰਲਾ ਕੰਮ ਹੈ।
ਅੱਛਾ ਅੱਛਾ।
ਬਾਹਰਲਾ ਵੀ ਲਾ ਲਾ ਤੂੰ ਦੋਹੇ ਸਾਰੇ ਮਤਲਬ ਛੁੱਟੀਆਂ, ਮਤਲਬ ਨਾ ਮੇਰੇ ਸਟਾਲੇ 15-20 ਬੰਦੇ ਕੰਮ ਕਰ ਰਹੇ ਆ, ਐਡਾ ਸਟਾਲਾ ਹੈਗਾ।
ਹਾਂ ਹਾਂ। ਹਾਂ ਹਾਂ ਹਾਂ।
ਕਿਉਂਕਿ 10 ਕੁ ਜਾਣੇ ਤਾਂ ਚਵਾਈ ਪਰ ਆ, ਫਿਰ ਤਿੰਨ ਤੋਰਨੋਂ ਆ ਯਾਰ, ਹਨਾ।
ਹਾਂ। ਨਹੀਂ, ਜਿਵੇਂ ਰੋਬੋਟਾਂ ਨਾਲ ਚਵਾਈ ਹੁੰਦੀ ਆ, ਫਿਰ ਇੰਨੇ ਬੰਦੇ ਕਿਉਂ ਉਹਨਾਂ ਨੇ ਚਵਾਈ ਤੇ ਰੱਖੇ ਹੋਏ ਆ?
ਫਿਰ ਇੱਕ ਬੰਦਾ ਤਾਂ ਨਾ ਕੰਪਿਊਟਰ ਉੱਪਰ ਹੀ ਬਹਿੰਦਾ, ਮਤਲਬ ਕੰਪਿਊਟਰ ਪਰ ਇੱਕ ਗਾਇਬ ਕੋ।
ਗਾਵਾਂ ਦੇ ਨੰਬਰ ਨੰਬਰ ਦੇਖਦਾ ਮਤਲਬ।
ਹਾਂ, ਮਤਲਬ ਨਾ ਹੱਥਾਂ ਨਾਲ ਨਹੀਂ ਸੀ ਟਾਕਾ ਲਾਉਂਦੇ, ਮਸ਼ੀਨ 'ਤੇ ਸ਼ੋਅ ਹੋਣ ਲੱਗ ਜਾਂਦਾ ਕਿ ਟਾਕਾ ਲੱਗਿਆ ਨਹੀਂ, ਜਾ ਕੇ ਦੇਖਣਾ, ਫਿਰ ਹੱਥਾਂ ਨਾਲ ਲਾਉਣਾ ਟਾਕਾ, ਉਹ ਨਹੀਂ ਲਾਉਣਾ ਹੈ।
ਹਾਂ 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 ਹਾਂ। ਅੱਛਾ, ਜਿਹੜੀ ਦੇ ਕੋਈ ਉਹ ਆ ਜੇ ਜਿਹੜੀ ਦੇ ਨਾਲ ਲੱਗੇ।
ਹਾਂ, ਕਈ ਵਾਰ ਥਣ ਯਾਰ ਇਕੱਠੇ ਵੀ ਆ ਜਾਂਦੇ ਆ ਨਾ, ਕਿ ਹਾਂ ਯਾਰ ਉੱਪਰ ਥੱਲੇ ਹੁੰਦੇ, ਫਿਰ ਟਾਕਾ ਮਸ਼ੀਨ ਵੀ ਇੰਨੀ ਫੜ ਨਹੀਂ ਸਕਦੀ ਟਾਕਾ।
ਹਾਂ ਹਾਂ ਹਾਂ। ਹਾਂ ਹਾਂ ਹਾਂ।
ਚਲੋ ਉਹ ਤੋਂ ਬਾਅਦ ਕਿਆ ਕਹਿੰਦੇ ਆ, ਇੱਕ ਬੰਦਾ ਉੱਥੇ ਕੰਮ ਕਰਦਾ ਅਤੇ ਇੱਕ ਬੰਦਾ ਗਰੁੱਪ ਲੈ ਕੇ ਆਉਂਦਾ।
ਹੂੰ ਹੂੰ ਹੂੰ।
ਜਿਹੜਾ ਗਰੁੱਪ ਲੈ ਕੇ ਆਉਂਦਾ ਬੰਦਾ, ਉਹਨੇ ਬਾਹਰਲਾ ਕੰਮ ਗਾਂ ਜਾਂਦੀਆਂ ਦੇਖਣੀ ਹੈ, ਉਹਨੇ ਪਿੱਛੇ ਮਤਲਬ ਜਿੱਥੇ ਗਾਂ ਜਾਂਦੀਆਂ, ਮਤਲਬ ਨਾ ਇੰਨੀ ਸਾਡੇ ਸਟਾਲੇ ਸਫਾਈ ਹੈ, ਮਤਲਬ ਨਾਲ ਨਾਲ ਪਾਣੀ ਨਾਲ ਧੋਈ ਜਾਂਦੇ ਆ।
ਹਾਂ। ਅੱਛਾ, ਆਪ ਬੰਦੇ ਧੋਂਦੇ ਆ ਕਿ ਉਹ ਵੀ ਰੋਬੋਟ ਧੋਂਦੇ ਆ?
ਨਾ ਨਾ, ਉਹ ਆਪ ਬੰਦੇ ਆਪ ਧੋਂਦੇ ਆ। ਜਿਹੜਾ ਬੰਦਾ ਬਾਹਰਲਾ ਉਹਨੇ ਨਾ ਬਸ ਧੋ ਧੋਈ ਕਰਨਾ ਬਾਹਰ, ਇੱਥੇ ਗਰੁੱਪ ਲਿਆਉਂਦਾ ਉਹ।
ਹਾਂ ਹਾਂ। ਹਾਂ ਹਾਂ, ਠੀਕ ਆ ਠੀਕ ਆ।
ਅਤੇ ਇੱਕ ਬੰਦਾ ਅੰਦਰ, ਮਤਲਬ ਉਹਨੇ 30 ਰੋਬਟਾਂ ਉੱਪਰ ਗਾਂ ਚੈੱਕ ਕਰਨੀ ਕਿ ਤਾਕੇ ਤੂਕੇ ਕਿਸੇ ਦੇ ਮਸੀਤੇ ਤਾਂ ਨਹੀਂ ਆਉਂਦੇ, ਮਤਲਬ ਆਹ ਚੀਜ਼ਾਂ ਤੱਕ ਮਤਲਬ ਦੋ ਜਣੇ ਚਵਾਈ ਕਰਦੇ ਆ ਇੱਕ ਟਾਈਮ।
ਹਾਂ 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 ਹਾਂ। ਹੂੰ। ਮਹੀਨੇ ਦੇ ਕਿੰਨੇ ਕੁ ਘੰਟੇ ਲੱਗ ਜਾਂਦੇ ਫਿਰ ਤੇਰੇ?
ਮਹੀਨੇ ਦੇ ਯਾਰ ਇਹ ਤਾਂ ਮੈਂ ਇਹ ਗਿਣਤੀ ਨਹੀਂ ਕਰੀ, ਤੁਹਾਨੂੰ ਦੱਸਾਂ ਮੈਂ।
ਫਿਰ ਵੀ ਬੂਸਤੇ ਪਾ ਕੇ ਤੇ ਲਿਖਿਆ ਹੁੰਦਾ ਜੇ 6.5 ਲੱਗਦੇ ਆ, ਉਹੀ ਹੋ ਗਿਆ ਤੇਰਾ 180 ਕੁ ਘੰਟੇ ਦੇ ਨੇੜੇ ਲੱਗ ਹੀ ਜਾਂਦੇ ਆ।
ਹੂੰ। ਹਾਂ, ਇੰਨੇ ਕੁ ਲੱਗ ਜਾਂਦੇ ਆ।
ਹਾਂ ਹਾਂ।
ਜਿਹੜੇ ਮੇਰੇ 'ਤੇ ਪੁਰਾਣੇ ਲੱਗੇ ਹੋਏ ਆ ਯਾਰ, ਮਤਲਬ ਮੇਰੇ ਸਟਾਲੇ 'ਚ ਕਈਆਂ ਨੂੰ 22 ਸਾਲ ਹੋ ਗਏ, ਕਿਸੇ ਨੂੰ 15 ਸਾਲ, ਕਿਸੇ ਨੂੰ 18 ਸਾਲ ਹੈਂ, ਉਹਨਾਂ ਦੀ ਤਨਖਾਹ ਵਧੀਆ।
ਹੂੰ ਹੂੰ ਹੂੰ। ਹਾਂ ਹਾਂ।
ਮੇਰਾ ਜਿਵੇਂ ਆਪਣਾ ਲੈਵਲ, ਹਾਂ, ਲੈਵਲ ਵਧਾਈ ਜਾਂਦੇ।
ਮਤਲਬ ਲੈਵਲ ਵਧਾਈ ਜਾਂਦੇ ਆ, ਫੈਕਟਰੀ ਵਾਂਗੂ ਚੱਲਦੇ ਆ ਵੀ।
ਹਾਂ ਹਾਂ, ਚਲੋ ਮੈਂ ਵੀ ਯਾਰ ਮਤਲਬ ਲੱਗਿਆ ਸਟਾਲੇ 'ਚ, ਬਹੁਤ ਵਧੀਆ ਸਟਾਲੇ ਲੱਗਿਆ ਹੋਇਆ।
ਹਾਂ ਹਾਂ ਹਾਂ।
ਇਸ ਸਟਾਲੇ 'ਚ ਐਂ ਸਿੱਖਣ ਨੂੰ ਵੀ ਮਿਲਦਾ ਕੁਛ।
ਹਾਂ ਹਾਂ, ਇਹ ਤਾਂ ਹੈ।
ਬਾਕੀ ਤੇਰੇ ਸਾਹਮਣੇ ਦੂਏ ਸਟਾਲਿਆਂ ਦੇ ਵਿੱਚ ਹੱਥਾਂ ਨਾਲ ਚਵਾਈ ਹੁੰਦੀ ਹੈ।
ਹਾਂ, ਇਹ ਤਾਂ ਹੈ।
ਚਲੋ ਇਹ ਸਟਾਲੇ ਦੇ ਵਿੱਚ ਜਿਵੇਂ ਮੈਂ ਮੰਨ ਲਾ 3 ਦਿਨ ਮੈਂ ਨਾ ਯਾਰ ਬਾਹਰ ਕੰਮ ਕਰਨਾ, 3 ਦਿਨ ਪਹਿਲੇ ਦਿਨ ਜਾਣਾ ਮੈਂ, ਮਤਲਬ ਜਿੱਥੇ ਮੁੰਡਾ ਬੱਚਿਆਂ ਦੁੱਧ ਪਿਲਾਉਂਦਾ ਏ ਉਹਦੀ ਛੁੱਟੀ ਮਰਾ ਦਿੰਦੇ ਮਤਲਬ ਸੋਮਵਾਰ ਨੂੰ।
ਹੂੰ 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 ਹੂੰ। ਅੱਛਾ।
ਉਹਦੀ ਜਗ੍ਹਾ ਫਿਰ ਮੈਂ ਮਤਲਬ ਉਹਨੂੰ ਸ਼ਾਮ ਨੂੰ ਪੁੱਛ ਲੈਣਾ ਅੱਜ ਜਾਂ ਉਹਨੂੰ ਛੁੱਟੀ ਕਰਨੀ ਹੋਵੇ ਮੈਨੂੰ ਦੱਸ ਦੇਣਾ ਕਿ ਹਾਂ ਮੈਨੂੰ ਪਤਾ ਹੀ ਲੱਗ ਗਿਆ ਕਿਹੜੀ ਬੱਚੀ ਨੂੰ ਤਰੀਕ ਦੇਖ ਕੇ ਕਿੰਨਾ ਦੁੱਧ ਪਾਉਣਾ ਹੈ।
ਹਾਂ ਹਾਂ ਹਾਂ।
ਕਿ ਹਾਂ ਜਿਵੇਂ ਜਿਵੇਂ ਬੱਚੀਆਂ 10 ਦਿਨ ਦੀ ਹੋਈ ਜਾਂਦੀ, 15 ਦਿਨ ਦੀ, ਉੱਕਣਾ ਉਹਨਾਂ ਅੱਧਾ ਅੱਧਾ ਕਿੱਲੋ ਦੁੱਧ ਵਧਾਈ ਜਾਣਾ।
ਅੱਛਾ, ਮਤਲਬ ਬਾਹਰਲਾ ਕੰਮ ਤੈਨੂੰ ਹੁਣ ਆ ਗਿਆ ਸਾਰਾ ਸਮਝ।
ਹਾਂ, ਮੇਰਾ ਸਟਾਲੇ ਮਤਲਬ ਦੁੱਧ ਮਤਲਬ ਨਾ ਮਸ਼ੀਨ ਹੈ, ਉਹਦੇ ਵਿੱਚ ਥੈਲਾ ਪਾ ਦੇਣਾ ਦੁੱਧ ਦਾ, ਵਿੱਚ ਗਰਮ ਪਾਣੀ ਪਾ ਕੇ ਮਤਲਬ ਟੈਂਪਰੇਚਰ ਦੇ ਹਿਸਾਬ ਨਾਲ ਪਾਉਣਾ ਪਾਣੀ ਗਰਮ ਪਾ ਕੇ, ਬਸ ਕੁਛ ਨਹੀਂ ਕਰਨਾ, ਮਸ਼ੀਨ ਆਪੇ ਘੋਲਦੀ ਹੈ, ਬਸ ਬਟਨ ਦੱਬਣਾ, ਸਿੱਧਾ ਦੁੱਧ ਬਾਲਟੀ ਦੇ ਵਿੱਚ ਗਿਰਦਾ।
ਹਾਂ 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 ਹਾਂ। ਹੂੰ। ਹਾਂ, ਠੀਕ ਹੈ, ਠੀਕ ਹੈ।
ਹਾਂ, ਉਹ ਤੋਂ ਬਾਅਦ ਫਿਰ ਇੱਕ ਆਹ ਦਿਨ ਕਟਾਉਣੀ, ਦੂਏ ਦਿਨ ਫਿਰ ਮੰਗਲਵਾਰ ਨੂੰ ਮੰਨ ਲਾ ਜਿਹੜੇ ਮੁੰਡੇ ਕੋਲ ਗਾਇਆਂ ਸੂੰਦੀਆਂ, ਮਤਲਬ ਜਿਹਦੇ ਕੋਲ ਸੂ ਕੇ ਗਾਇਆਂ ਅੰਦਰ ਚਵਾਈ ਪਰ ਜਾਂਦੀਆਂ, ਉਹਦੀ ਛੁੱਟੀ ਕਟਾਉਣੀ।
ਹੂੰ ਹੂੰ। ਹਾਂ।
ਉਹਦੇ ਕੋਲ ਮਤਲਬ ਗਾਇਆਂ ਨਾ ਜਿਹੜੀਆਂ ਅੰਦਰ ਮਾੜਾ ਮੋਟਾ ਜੇ ਕਿਸੇ ਥਣ 'ਚ ਲਹੂ ਆ ਜਾਂਦਾ, ਮਤਲਬ ਖਰਾਬ ਹੋ ਜਾਂਦੀ ਗਾਂ, ਉੱਥੇ ਹੀ ਆ ਜਾਂਦੀ ਵਾਪਸ।
ਹੂੰ।
ਫਿਰ ਉੱਥੇ ਨਾ ਮਤਲਬ ਇਹ ਟੀਕੇ ਟੂਕੇ ਲਾ ਕੇ ਜਾਏ, ਸਹੀ ਹੋ ਗਈ ਫਿਰ ਭੇਜਦੇ ਆ।
ਅੱਛਾ। ਹੂੰ।
ਜਾਂ ਗਾਂ ਸੂੰਦੀ ਹੈ 3-4 ਦਿਨ, ਮਤਲਬ ਦੁੱਧ ਤੈਨੂੰ ਪਤਾ ਡੋਲਣਾ ਪੈਂਦਾ, ਫਿਰ ਗਾਂ ਉੱਥੇ ਜਾਂਦੀ ਹੈ ਨਾ ਪ੍ਰੋਪਰ।
ਹਾਂ ਹਾਂ ਇਹ ਤਾਂ ਆਪਣੇ ਲੋਕ ਬੋਲੀ ਬਣਾ ਦਿੰਦੇ ਆ, ਇਹ ਤਾਂ ਵਾ ਡੋਲਦੀ ਆ ਆਪਣੇ ਕਈ ਉਹ ਨਾਲ ਨਾ।
ਹਾਂ ਨਾ ਬੋਲੀ ਆਪਾਂ ਨੇ ਮੈਂ ਬਣਾ ਕੇ ਦੇਖੀ, ਵਧੀਆ ਬਣਦੀ ਹੈ, ਇੱਥੇ ਖਾ ਕੇ ਦੇਖੀ ਤੀ।
ਹਾਂ ਹਾਂ ਹਾਂ
ਕਿ ਫਿਰ ਉਹ ਤੋਂ ਬਾਅਦ ਦੂਏ ਦਿਨ ਉਹਦੀ ਛੁੱਟੀ ਕਟਾਉਣੀ, ਤੀਏ ਦਿਨ ਮਤਲਬ ਜਿੱਥੇ ਬੱਚੀਆਂ ਐਨ ਮਤਲਬ ਹੋ ਗਈਆਂ ਮਹੀਨੇ ਦੀਆਂ, ਉਹਨੂੰ ਲੂਪਾ ਕਹਿ ਦਿੰਦੇ, ਮਤਲਬ ਬੜੀਆਂ ਬੜੀਆਂ ਬੱਚੀਆਂ ਉੱਥੇ ਸਾਰੀਆਂ ਹੀ, ਉੱਥੇ ਮਤਲਬ ਉਹਦੀ ਜਗ੍ਹਾ ਛੁੱਟੀ ਕਟਾਉਣੀ।
ਹਾਂ ਹਾਂ। ਹੂੰ ਹੂੰ ਹੂੰ।
3 ਦਿਨ ਫਿਰ ਮੈਂ ਅੰਦਰ ਲੰਘ ਜਾਂਦਾ ਚਵਾਈ ਪਰ।
ਅੱਛਾ, ਵੀ ਤੇਰਾ ਤਿੰਨ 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 ਦਿਨ ਐਂ ਵੰਡਿਆ ਹੋਇਆ ਗਾ।
ਹਾਂ, ਇਹ ਵੰਡਿਆ ਹੋਇਆ ਹੈ।
ਵੀ ਛੁੱਟੀਆਂ ਕਟਾਉਣ ਤੇ ਆ ਤੂੰ ਸਾਰਿਆਂ ਦੀਆਂ, ਨਾਲੇ ਵਧੀਆ ਕੰਮ ਸਾਰਾ ਸਿੱਖੀ ਜਾਂਦਾ, ਬਾਹਰਲਾ ਅੰਦਰਲਾ ਸਾਰਾ ਕੁਛ।
ਹਾਂ ਹਾਂ, ਜਿੱਧਰ ਮੈਂ ਹਾਂ ਸਾਰਾ ਕੁਛ ਬੰਦਾ ਅੱਕਦਾ ਉਹ ਨਹੀਂ ਕਰਦਾ ਯਾਰ, ਠੀਕ ਨਹੀਂ।
ਆਹੋ ਆਹੋ, ਇਹ ਤਾਂ ਹੈ।
ਹੂੰ।
ਤੇ ਹਜੇ ਤੂੰ ਗਰਮੀਆਂ ਹੀ ਆ ਨਾ, ਗਰਮੀਆਂ ਗਰਮੀਆਂ 'ਚ ਹੀ ਲੱਗਿਆ ਹਜੇ।
ਹਾਂ, ਮੈਂ ਸਿਆਲਾਂ 'ਚ ਅੱਜ ਯਾਰ ਮਤਲਬ ਮੈਂ ਨਾ ਚਵਾਈ ਪਰ ਤਾਂ ਜਿਹੜਾ ਅੰਦਰ ਮੁੰਡਾ ਮੇਨ ਤਾਂ ਮਤਲਬ ਜਿਹੜਾ ਅੰਦਰ ਮੇਨ ਹੈ ਉਹ ਮਤਲਬ ਅੰਦਰ ਕੰਮ ਕਰਦਾ, ਮੈਂ ਬਾਹਰ ਆ ਜਾਂਦਾ।
ਸਿਆਲਾਂ 'ਚ ਹੁਣ ਥੋੜਾ ਜਿਹਾ ਔਖਾ ਹੁੰਦਾ ਹੋਊਗਾ। ਹੂੰ ਹੂੰ। ਹਾਂ ਹਾਂ
ਕਰ ਤਾਂ ਮੈਂ ਵੀ ਸਕਦਾ, ਚਲੋ ਮਤਲਬ ਮੇਰੇ ਤੇ ਜ਼ਿਆਦਾ ਕੰਮ ਜਾਣਦੇ ਆ ਯਾਰ, ਹੈ ਨਾ।
ਹਾਂ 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 ਹਾਂ
ਉਹ ਕਹਿੰਦਾ ਨੰਬਰ ਦੇਖ ਕੇ ਦੱਸ ਦਿੰਦੇ ਕਿ ਅੱਜ ਇਹਨੂੰ ਮਤਲਬ ਇਹਨੇ ਕੱਲ੍ਹ ਨੂੰ ਕਿਹਾ ਤਾਂ ਇਹਨੂੰ ਆਇਆ, ਮੈਂ ਤਾਂ ਹੁਣ ਤੀਏ ਦਿਨ ਜਾਣਾ, ਹੈ ਨਾ।
ਹਾਂ ਹਾਂ।
ਚਲੋ ਉਹ ਤੋਂ ਬਾਅਦ ਕਿਆ ਕਹਿੰਦੇ ਆ, ਮੇਰਾ ਅੱਜ ਬਾਹਰ ਦਾ ਕੰਮ ਤਾਂ ਠੰਡ ਬਹੁਤ ਹੀ ਆ, ਧੋਈਆ ਬਾਹਰ ਪਾਣੀ 2-3 ਘੰਟੇ ਬਾਹਰ ਧੋਈ ਹੋ ਗਿਆ।
ਉਹ ਵੀ ਜਿਹੜੀਆਂ ਕੰਝੇਲੀਆਂ ਹੁੰਦੀਆਂ, ਜਿਵੇਂ ਕੋਈ ਲੋਹੇ ਦੀ ਆ ਹੁੰਦੇ ਆ ਗੇਟ ਗੂਟ ਜੇ ਲਾਏ ਹੁੰਦੇ ਆ, ਜਦੋਂ ਇਹਨਾਂ ਨੂੰ ਹੱਥ ਲਾਉਂਦੇ ਆ ਨਾ, ਪਤਾ ਲੱਗਦਾ ਸਿਆਲਾਂ 'ਚ ਪੂਰਾ ਐਨ ਸੁੰਨ ਹੋ ਜਾਂਦੇ ਆ ਹੱਥ ਹੁੱਥ।
ਹੂੰ। ਯਾਰ ਜੇ ਮੈਂ ਸਵੇਰੇ ਗਿਆ ਕੰਮ ਪਰ, ਮੈਂ ਮਤਲਬ ਮੇਰਾ ਨਾ ਪਿੰਡ ਵਿੱਚ ਸਟਾਲ ਹੈ, ਮੈਂ 5:40 ਕੁ ਤੁਰਦਾ, 6 ਵਜੇ ਲੱਗਣਾ ਹੁੰਦਾ, 10 ਮਿੰਟ 'ਚ ਪੁੱਜ ਜਾਂਦਾ, 10 ਮਿੰਟ 'ਚ।
ਹਾਂ ਹਾਂ ਹਾਂ। ਮਤਲਬ ਹੈਗਾ ਤਾਂ 2 ਕਿਲੋਮੀਟਰ ਹੀ ਆ।
ਹਾਂ, 2 ਕਿਲੋਮੀਟਰ ਹੀ ਹੈ।
ਹਾਂ ਹਾਂ ਹਾਂ
ਚਲੋ ਉੱਥੇ ਲੱਗਦਾ ਵਾ ਆਹੀ ਕੰਮ ਹੈ ਮੇਰਾ, ਨਿਬੜ ਗਿਆ ਤੇ ਸਾਹਮਣੇ 12 ਕੁ ਵਜੇ ਹੁਣ ਮੈਂ ਲੱਗਣਾ ਹੈ ਕੱਲ੍ਹ ਨੂੰ ਸਵੇਰੇ 6 ਵਜੇ, 6 ਘੰਟੇ ਲਾ ਕੇ ਵਿਹਲਾ ਹੁਣ, 6.5 ਘੰਟੇ।
ਹਾਂ। ਵੀ 6.5 ਘੰਟੇ ਸਵੇਰੇ ਤੋਂ ਕਿੰਨੇ ਵਜੇ ਲੱਗਣਾ?
ਕੱਲ੍ਹ ਨੂੰ ਸਵੇਰੇ, ਕੱਲ੍ਹ ਨੂੰ ਲੱਗਣਾ ਮੈਂ, ਮਤਲਬ ਮੇਰਾ ਨਾ ਕੱਲ੍ਹ ਨੂੰ ਚਵਾਈ ਦਾ ਕੰਮ ਨਹੀਂ ਹੈਗਾ ਕੱਲ੍ਹ ਨੂੰ।
ਹਾਂ ਹਾਂ ਹਾਂ।
ਕੱਲ੍ਹ ਨੂੰ ਮਤਲਬ ਡਾਕਟਰ ਨੇ ਆਉਣਾ, ਉਹਨਾਂ ਨੇ ਗੈਂ ਗੂੰ ਚੈੱਕ ਕਰਨ ਆਉਣੀ ਹੈ ਕਿ ਕੀ ਮਤਲਬ ਕਰਾਉਂਦੇ ਆ, ਹਫ਼ਤੇ ਬਾਅਦ ਇੱਕ ਦਿਨ ਡਾਕਟਰ ਨੇ ਆਉਣਾ ਹੀ ਆਉਣਾ।
ਹੂੰ। ਅੱਛਾ ਅੱਛਾ।
ਉਹਨੇ ਮੈਨੂੰ ਲਿਸਟ ਦੇ ਦੇਣੀ ਕੱਲ੍ਹ ਨੂੰ ਗਾਇਆਂ ਦੀ, 70-80 ਗਾਇਆਂ ਦੀ।
ਹਾਂ। ਹੂੰ ਹੂੰ
ਮੈਂ ਜਾ ਕੇ ਮਤਲਬ ਜਿਹੜਾ ਗਰੁੱਪ ਚੋ ਹੋ ਗਿਆ, ਉਹ ਗਾਂ ਨਾ ਬਲੋਕ ਹੋਈ ਜਾਂਦੀ ਹੁੰਦੀ, ਮਤਲਬ ਕੱਖ ਪਏ ਹੁੰਦੇ ਆ, ਮੈਂ ਉਹ ਚੱਕ ਲੈਣੀ ਉਹਨਾਂ ਦੀਆਂ।
ਹੂੰ ਹੂੰ। ਹਾਂ ਹਾਂ ਹਾਂ
ਜਿਹੜੀ ਗਾਂ ਕੱਖ ਖਾਣਾ ਆਊਗੀ ਉਹਨੇ ਬਲੋਕ ਹੋਈ ਜਾਣਾ।
ਹਾਂ।
ਫਿਰ ਉਹਦੇ ਬਾਅਦ ਉਹਨੇ ਮੈਨੂੰ ਨੰਬਰ ਦਿੱਤਾ, ਲਿਸਟ ਦੇ ਦੇਣੀ, ਜਿਹੜੀ ਗਾਂ ਦਾ ਨੰਬਰ ਉਹਦੇ ਪਰ, ਮੈਂ ਉਹਦੇ ਨਾਲ ਸਕੈਚ ਨਾਲ ਸਿਰ ਪਰ ਰੰਗ ਲਾ ਦੇਣਾ।
ਹੂੰ। ਹਾਂ, ਸਹੀ ਆ।
ਚਲੋ ਬਾਅਦ 'ਚ ਉਹ ਤੋਂ ਬਾਅਦ ਡਾਕਟਰ ਨੇ ਆਉਣਾ, ਡਾਕਟਰ ਨੇ ਆ ਕੇ ਦੇਖੀ ਜਾਣਾ, ਫਿਰ ਨਾਲ ਮਤਲਬ ਕੱਪ ਨਹੀਂ ਹੋ ਜਾਂਦੇ ਆ, ਉਹਨੇ ਬਾਹਰ ਤੇ ਦੇਖੀ ਜਿਹਦੇ ਰੰਗ ਲੱਗਿਆ ਹੋਇਆ ਨੰਬਰ ਦੇਖ ਕੇ, ਫਿਰ ਸੁਖਾਲਾ ਹੋ ਜਾਂਦਾ ਉਹਨਾਂ ਵਾਸਤੇ ਕੰਮ।
ਮਤਲਬ ਡਾਕਟਰ ਦੇ ਨਾਲ ਰਹਿਣਾ ਕੱਲ੍ਹ ਨੂੰ ਤੂੰ। ਹਾਂ ਹਾਂ। ਹੂੰ ਹੂੰ ਹੂੰ। ਆਹੋ ਆਹੋ, ਇਹ ਤਾਂ।
ਉਹ ਤੋਂ ਬਾਅਦ ਫਿਰ ਮੈਂ ਰਾਤ ਨੂੰ ਮੇਰੀ ਤੋਰਨ ਮੇਰੀ ਬਣਦੀ ਹੈ, ਫਿਰ ਰਾਤ ਨੂੰ ਮੈਂ 9, 9:30 ਵਜੇ ਤੋਂ ਲੈ ਕੇ 3 ਕੁ ਵਜੇ ਤੱਕ ਤੋਰਨ ਲਾਉਣੀ ਹੈ।
ਹੂੰ ਹੂੰ ਹੂੰ।
ਰਾਤ ਨੂੰ, ਕੱਲ੍ਹ ਡਬਲ ਆ ਜਾਣੀ ਮੇਰੀ।
ਹਾਂ ਠੀਕ ਹੈ। 9:30 ਤੋਂ 3 ਵਜੇ ਤੱਕ।
ਹਾਂ,
ਉਦੋਂ ਬਾਅਦ ਤੂੰ 3 ਤੋਂ ਬਾਅਦ ਸਾਰਾ ਦਿਨ ਹੀ ਵਿਹਲਾ ਮਤਲਬ।
ਕੱਲ੍ਹ ਨੂੰ ਫਿਰ ਮੇਰੀ ਛੁੱਟੀ ਆ, ਕੱਲ੍ਹ ਪਰਸੋਂ ਦੀ,
ਫਿਰ ਪਰਸੋਂ ਨੂੰ ਕਿੰਨੇ ਵਜੇ ਲੱਗਣਾ ਤੂੰ ਉਦੋਂ ਬਾਅਦ?
ਪਰਸੋਂ ਨੂੰ ਫਿਰ ਮੇਰੀ ਛੁੱਟੀ ਹੋਇਆ, ਫਿਰ ਮੈਂ ਲੱਗਣਾ ਉਹ ਤੋਂ ਬਾਅਦ ਜਾ ਕੇ ਚੌਥੇ ਨੂੰ ਸਵੇਰੇ ਸਵੇਰੇ 6 ਵਜੇ ਲੱਗਣਾ।
ਮਤਲਬ ਡੇਢ ਛੁੱਟੀ ਵਾਂਗੂ ਹੀ ਹੋ ਗਿਆ, ਵੱਧ ਹੀ ਹੋ ਗਈ।
ਹਾਂ, ਇੰਨੀ ਛੁੱਟੀ ਆ ਗਈ ਮੇਰੀ।
ਬਸ ਫਿਰ ਤਾਂ ਨਜ਼ਾਰਾ। ਛੁੱਟੀ ਮਤਲਬ ਊਂ ਬਦਲਵੇਂ ਦਿਨ ਦੀ ਆਉਂਦੀ ਆ, ਕੋਈ ਐ ਪੱਕਾ ਦਿਨ ਨਹੀਂ ਵੀ ਆਹ ਦਿਨ ਹੀ ਹੋਣੀ ਆ।
ਹਾਂ, ਨਹੀਂ ਹੈ ਕਿ ਐਤਵਾਰ ਆਉਣੀ, ਸ਼ਨੀਵਾਰ ਵੀ ਆਉਣੀ ਹੈ, ਉਹ ਹਿਸਾਬ ਨਾਲ ਬੰਦੇ ਸਭ ਦੀ ਰੈਸਟ ਪਾਉਂਦੀ, ਮੇਰੇ ਇਕੱਲੇ ਦੀ ਨਹੀਂ ਪਾਉਣੀ ਨਾ।
ਹੂੰ ਹੂੰ। ਹਾਂ ਹਾਂ ਹਾਂ।
ਹਾਂ, ਉਹ ਹਿਸਾਬ ਨਾਲ ਰੈਸਟ ਪਾਉਂਦੇ ਸਾਰਿਆਂ ਦੀ।
ਵੀ ਛੁੱਟੀ ਵੀ ਬਦਲੀ ਜਾਂਦੀ ਰਹਿੰਦੀ ਆ।
ਹਾਂ, ਛੁੱਟੀ ਬਦਲੀ ਜਾਂਦੀ ਹਾਂ।
ਹਾਂ, ਤੇ ਹੁਣ ਤੇਰੇ ਜਿਵੇਂ 180 90 ਘੰਟੇ ਲੱਗਦੇ ਆ, ਪੈਸੇ ਪੂਸੇ ਮਤਲਬ ਕਿੰਨੇ ਕੁ ਦੇਈ ਜਾਂਦੇ ਆ?
ਹੂੰ। ਮੇਰਾ ਇਹ ਬਣੀ ਜਾਂਦਾ 1700 1800 ਰੁਪਈਆ ਮੇਰੇ, ਇੰਨੇ ਪਾ ਕੇ ਬੂਸਟ ਮੇਰਾ ਨਿਕਲ ਹੀ ਜਾਂਦਾ।
ਹੂੰ, ਉਹੀ ਮਤਲਬ 10 ਯੂਰੋ ਘੰਟਾ ਹੋ ਗਿਆ, 9.5 10 ਯੂਰੋ ਟੈਕਸ ਕੱਟ ਕੇ।
ਹਾਂ ਹਾਂ ਹਾਂ, ਟੈਕਸ ਕੱਟ ਕੇ।
ਹਾਂ, ਜਿਵੇਂ ਕੈਨੇਡਾ ਅਮਰੀਕਾ 'ਚ ਹੁੰਦਾ, ਉਧਰ ਟੈਕਸ ਉਹ ਬਾਅਦ 'ਚੋਂ ਕਟਾਉਂਦੇ ਐਂਡ ਤੇ ਸਾਲ ਦੇ। ਸਾਡੇ ਇੱਥੇ ਹੁੰਦਾ ਵੀ ਨਾਲ ਹੀ ਪਹਿਲਾਂ ਹੀ ਮਾਲਕ ਆਪ ਹੀ ਟੈਕਸ ਕੱਟ ਕੇ ਦਿੰਦੇ ਹੁੰਦੇ ਆ।
ਹੂੰ ਹੂੰ
ਜਿਹੜਾ ਤੁਹਾਨੂੰ ਕੋਈ ਵੀ ਅਸੀਂ ਰੇਟ ਦੱਸਦੇ ਹੁੰਦੇ ਆ ਵੀ ਇੰਨੇ ਪੈਸੇ ਸਾਨੂੰ ਬਣਦੇ ਆ, ਜਾਂ ਕਿਤੇ ਫੈਕਟਰੀ 'ਚ ਵੀ ਉਹ ਸਾਰਾ ਕੁਝ ਟੈਕਸ ਕੱਟ ਕੇ ਪਹਿਲਾਂ ਹੀ ਉਹ ਆਪ ਹੀ ਐਂ ਹੀ ਪਾਉਂਦੇ ਹੁੰਦੇ ਆ।
ਹੂੰ।
ਟੈਕਸ ਕੱਟ ਕੇ 9.5 10 ਯੂਰੋ ਉਹ ਮਤਲਬ ਘੰਟਾ ਮਿਲੀ ਜਾਂਦਾ।
ਤੇ ਯਾਰ ਪਾਗਾ ਬੂਸਟ ਤਾਂ ਤੈਨੂੰ ਪਤਾ ਜ਼ਰੂਰੀ ਹੈ, ਕੱਲ੍ਹ ਨੂੰ ਆਪਣੇ ਆਪਣੇ ਕਾਰਡ ਵੀ ਵਧਾਉਣਾ ਹੁੰਦਾ ਗਾ, ਹਨਾ।
ਹਾਂ ਹਾਂ, ਇੱਥੇ ਕਿਵੇਂ ਸਾਰਾ ਯਾਰ ਲੀਗਲ ਕੰਮ ਹੀ ਚੱਲਦਾ, ਸਪੈਸ਼ਲੀ ਸਾਡੇ ਏਰੀਏ 'ਚ ਮਤਲਬ ਵੀ ਬਹੁਤ ਘੱਟ ਆ ਵੀ ਤੁਹਾਨੂੰ 2 ਨੰਬਰ 'ਚ ਕੰਮ ਮਿਲ ਜੂਗਾ ਕਿਤੇ ਵੀ। ਨੇਰੋ 'ਚ ਮਤਲਬ ਕਹਿ ਜਾਂਦੇ ਆ ਥੋੜਾ ਥੱਲੇ ਹਜੇ ਰੋਮ ਨਾਪੋਲੀ ਵੱਲ ਮਿਲ ਜਾਂਦਾ, ਇੱਥੇ ਥੋੜਾ ਜਿਹਾ ਸਖਤਾਈ ਆ ਸਾਡੇ ਏਰੀਏ 'ਚ।
ਹੂੰ।
ਸਾਰੇ ਨਾਰਥ 'ਚ ਹੀ, ਮਤਲਬ ਜਿੰਨਾ ਇਟਲੀ ਦਾ ਨਾਰਥ ਏਰੀਆ ਹੈਗਾ ਸਾਰੇ 'ਚ ਇੱਦਾਂ ਗਾ।
ਤੇ ਇੱਕ ਗੱਲ ਮੈਂ ਦੇਖੀ ਸਟਾਲੇ 'ਚ ਲੱਗ ਕੇ ਯਾਰ, ਮਤਲਬ ਹੁਣ ਆਪਾਂ ਫੈਕਟਰੀ ਤੋਂ ਵੀ ਆਪਾਂ ਇੱਕ ਜਗ੍ਹਾ ਰਹਿੰਦੇ ਹਾਂ ਨਾ।
ਹੂੰ। ਹਾਂ ਹਾਂ ਹਾਂ।
ਮੈਂ ਨਾ ਸਵੇਰੇ 6 ਐਂ ਲੱਗਦਾ ਜੱਸੇ ਪਤਾ ਲੱਗਦਾ ਕਿ 4 ਘੰਟੇ ਸਾਲੇ ਕਰ ਲਾਂਗੇ।
ਹਾਂ, ਇਹ ਤਾਂ ਹੈ। ਉਹ 'ਚ ਐਂ ਆ ਫੈਕਟਰੀ 'ਚ ਊਂ ਵੀ ਆਪਾਂ ਇੱਕ ਜਗ੍ਹਾ ਤੇ ਖੜਿਆਂ ਨੇ ਲੱਗੇ ਰਹਿਣਾ ਲੱਗੇ ਰਹਿਣਾ, ਟਾਈਮ ਮਸਾਂ ਪਾਸ ਹੁੰਦਾ ਗਾ।
ਹਾਂ,
ਇੱਥੇ ਤਾਂ ਬੰਦਾ ਤੁਰਦਾ ਫਿਰਦਾ ਰਹਿੰਦਾ, ਪਤਾ ਜਿਹਾ ਨਹੀਂ ਲੱਗਦਾ ਇੰਨਾ।
ਨਹੀਂ ਲੱਗਦਾ ਹੈਗਾ। ਤੇ ਨੰਬਰ 2 ਆਪਾਂ ਇੱਕ ਐਂ ਦੇਖ ਲੈਂਦੇ ਨਵੇਂ ਮੁੰਡੇ ਕਿ ਹਾਂ ਸਟਾਲੇ ਛੁੱਟੀ ਨਹੀਂ ਮਿਲਦੀ ਹੈਗੀ, ਆਪਾਂ ਤਾਂ ਨਹੀਂ ਕੰਮ ਲੱਗਦੇ।
ਹੂੰ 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 ਹੂੰ।
ਚਲੋ ਹਨਾ, ਤੂੰ ਹੁਣ ਤੇਰੇ ਤਾਂ ਚੱਲ ਟੱਬਰ ਇੱਥੇ ਹੈ ਹਨਾ।
ਆਹੋ ਆਹੋ।
ਹਾਂ, ਸਾਰਾ ਕੁਝ ਅਗਲਾ ਦੇਖਦਾ ਕਿ ਚਲੋ ਹਨਾ, ਚੱਲ ਆਪਾਂ ਆਏ ਆ ਕਿ ਚੱਲ ਹੁਣ ਨਵੇਂ ਆਏ ਆ ਸਟਾਲੇ ਦੇ ਵਿੱਚ ਆਏ ਆ, ਬੈਨੀਫਿਟ ਜ਼ਿਆਦਾ ਜਾਂਦਾ, ਦਵੰਦ ਆ ਜਾਂਦਾ ਯਾਰ ਹਨਾ।
ਹਾਂ ਹਾਂ ਹਾਂ।
ਘੱਟੋ ਘੱਟ 4-5 ਹਜ਼ਾਰ ਸਾਲ ਬਾਅਦ ਦਵੰਦ ਆ ਗਿਆ, ਮੈਂ ਲੋਟਰੀ ਦਾ ਕੰਮ ਹੈ ਇੱਕ ਤਰ੍ਹਾਂ ਦਾ ਉਹ।
ਹਾਂ, ਮਤਲਬ ਇੱਥੇ ਯਾਰ ਐਂ ਹੁੰਦਾ, ਜਿਹੜੇ ਐਗਰੀਕਲਚਰ ਦਾ ਕੰਮ ਕਰਦੇ ਆ, ਚਾਹੇ ਕੋਈ ਖੇਤੀ ਦਾ ਮਤਲਬ ਤੋੜਦੇ ਆ ਸਲਾਦ ਵਗੈਰਾ ਕੁਛ ਵੀ, ਜਾਂ ਸਤਾਲਿਆਂ 'ਚ ਕੰਮ ਕਰਦੇ ਆ, ਜਿਹਦਾ ਫੀਸੋ ਕੰਟਰਾਤੋ ਨਹੀਂ ਹੈਗਾ ਵੀ ਅਨਲਿਮਟਿਡ ਕੰਟਰੈਕਟ ਨਹੀਂ ਹੈਗਾ ਜਿਹਦਾ, ਉਹਨੂੰ ਦਮਾਂਦਾ ਮਿਲਦਾ ਹੁੰਦਾ। ਮਤਲਬ ਸਰਕਾਰ ਦਾ ਟੈਕਸ ਦਾ ਹਿਸਾਬ ਕਿਤਾਬ ਜਿਹਾ ਹੁੰਦਾ, ਕੋਈ ਆਈ ਜਾਂਦਾ ਸਿੰਗਲ ਬੰਦੇ ਨੂੰ 3000 ਦੇ ਨੇੜੇ ਆ ਜਾਂਦਾ, 3-4000 ਦੇ ਨੇੜੇ। ਜੇ ਬੰਦਾ ਵਿਆਹਿਆ ਹੋਇਆ ਉਹਨੂੰ 7000 ਦੇ ਨੇੜੇ ਆ ਜਾਂਦਾ, ਮਤਲਬ ਸਾਲ ਬਾਅਦ 7000 ਯੂਰੋ ਜਾਂ 3-4000 ਯੂਰੋ ਸਿੰਗਲ ਬੰਦੇ ਨੂੰ।
ਯਾਰ ਹੁਣ ਆਪਣੀ ਮੰਨ ਲੈ ਇਕੱਠਾ ਜਾ ਆਉਣਾ ਦਵੰਦ ਹੈ, ਇੱਕ ਤਰ੍ਹਾਂ ਦੀ ਧੱਕ ਵੱਜਣੀ, 6-7 ਲੱਖ ਰੁਪਏ ਬਹੁਤ ਹੋ ਜਾਂਦਾ ਯਾਰ।
ਹਾਂ, ਉਹੀ ਗੱਲ। ਬਸ ਉਹ ਫਰਕ ਐ ਪੈਂਦਾ, ਜਿਹੜੇ ਹੁੰਦੇ ਆ ਜਿਹੜਿਆਂ ਦਾ ਫਿਕਸ ਕੰਟਰੈਕਟ ਹੁੰਦਾ ਖੇਤੀਬਾੜੀ ਵਾਲੇ 'ਚ, ਉਹਨੂੰ 13ਵੀਂ 12ਵੀਂ 13ਵੀਂ ਤੇ 14ਵੀਂ ਮਿਲ ਜਾਂਦੀ ਆ, ਦੋ ਤਨਖਾਹਾਂ ਉਹਨੂੰ ਵੱਧ ਮਿਲ ਜਾਂਦੀਆਂ, ਉੱਥੇ ਹੀ ਆ ਜਾਂਦੀ ਆ ਗੱਲ।
ਗੱਲ ਉੱਥੇ ਆ ਜਾਂਦੀ।
ਹਾਂ, ਗੱਲ ਉੱਥੇ ਕੀ ਆ ਜਾਂਦੀ ਆ, ਮਤਲਬ ਵੀ ਕੋਈ ਐ ਨਹੀਂ ਹੈਗਾ ਵੀ ਪੱਕਾ ਹੀ ਫੀਸੋ ਕਰਾ ਕੇ ਫਾਇਦਾ ਹੈਗਾ।
ਫਿਰ ਫੀਸਾਂ ਦਾ ਐ ਬੈਨੀਫਿਟ ਹੋ ਜਾਂਦੇ ਯਾਰ, ਇੱਕ ਤਾਂ ਜਿਵੇਂ ਫੋਨ ਲੈਣਾ, ਕੁਛ ਵੀ ਗੱਡੀ ਲੈਣੀ ਹੈ ਤਾਂ ਇਹ ਜ਼ਰੂਰੀ ਵੀ ਹੈ ਫੀਸ ਯਾਰ ਅੱਜ ਦੇ ਟਾਈਮ।
ਲੋਨ ਦਾ ਜ਼ਿਆਦਾ ਚੱਕਰ ਆ। ਹੂੰ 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 ਹੂੰ। ਇਟਲੀ 'ਚ ਯਾਰ ਐਂ ਆ, ਜੇ ਤੁਹਾਡਾ ਫੀਸੋ ਕੰਤਰਾਤੋ ਹੋਊ ਤਾਂ ਹੀ ਤੁਸੀਂ ਘਰ ਲੈ ਸਕੋਗੇ, ਤਾਂ ਹੀ ਤੁਸੀਂ ਕਿਸੇ ਵੀ ਚੀਜ਼ ਤੇ ਲੋਨ ਲੈਣਾ ਤਾਂ ਫੀਸੋ ਕੰਤਰਾਤੋ ਤੇ ਹੀ ਮਿਲੂਗਾ, ਨਹੀਂ ਤੁਹਾਨੂੰ ਲੋਨ ਨਹੀਂ ਦਿੰਦੇ ਹੈਗੇ ਇੱਥੇ।
ਫੀਸੋ ਤੇ ਵੀ ਐ ਗਾਰੰਟੀ ਭਾਲਦੇ ਆ ਆਪਣੇ ਜਿਹੜੇ ਬਾਹਰਲੇ ਬੰਦੇ, ਉਹਨਾਂ ਤੋਂ ਤਾਂ ਵੀ ਗਾਰੰਟੀ ਪਾਓ ਪਹਿਲਾਂ ਕਿਸੇ ਦੀ, ਫੇਰ ਤੁਹਾਨੂੰ ਲੋਨ ਦੇਵਾਂਗੇ।
ਇੱਕ ਗੱਲ ਹੋਰ ਆਇਆ ਫੀਸੋ ਪਰ, ਜੇ ਮੰਨ ਲਾ ਛੁੱਟੀਆਂ ਮਤਲਬ ਜਿਹੜੀਆਂ ਆਪਣੀਆਂ ਬਣਦੀਆਂ ਮਹੀਨੇ, ਮੇਰੇ ਸਟਾਲੇ ਦੇ ਵਿੱਚ ਨਾ ਛੁੱਟੀਆਂ ਬਣ ਜਾਂਦੀਆਂ ਬੰਦਿਆਂ ਦੀਆਂ, ਉਹਨਾਂ ਨੂੰ ਦੇਣੀ ਕਰਨੀ ਪੈਂਦੀਆਂ ਸਾਲ ਬਾਅਦ।
ਹੂੰ ਹੂੰ ਹੂੰ
ਹਾਂ, ਜਿਵੇਂ ਤਾਂ ਇੰਡੀਆ ਜਾਣਾ ਤਾਂ ਤੇਰੀ ਤਨਖਾਹ ਇੱਥੇ ਆਊਗੀ ਆਊਗੀ।
ਹਾਂ,
ਇਹ ਵੀ ਬੈਨੀਫਿਟ ਵਧੀਆ ਫਿਕਸ ਯਾਰ।
ਆਹੋ ਉਹੀ ਗੱਲ ਆ ਵੀ ਜਦੋਂ ਇੰਡੀਆ ਜਾਂਦਾ ਬੰਦਾ, ਉਹ ਫਿਰ ਵੀ ਸੈਲਰੀ ਮਤਲਬ ਮਹੀਨੇ ਦੀ ਛੁੱਟੀ ਦੇ ਦਿੰਦੇ ਆ, ਉਹ ਹੁੰਦੀ ਆ ਪੈਸਿਆਂ ਵਾਲੀ ਹੁੰਦੀ ਆ ਵੀ ਪੈਸੇ ਤੁਹਾਨੂੰ ਉਹਨਾਂ ਨੇ ਉਹ ਛੁੱਟੀ ਤੇ ਦੇਣੇ ਆ, ਵੀ ਐ ਨਹੀਂ ਬਿਨਾਂ ਪੈਸਿਆਂ ਤੋਂ ਛੁੱਟੀ ਦੇ ਦੇਣਗੇ ਤੁਹਾਨੂੰ, ਉਹ ਸਿਸਟਮ ਨਹੀਂ ਹੁੰਦਾ ਹੈਗਾ।
ਹੂੰ। ਯਾਰ ਮੈਂ ਇੱਕ ਗੱਲ ਦੇਖੀ ਹੈ, ਜਿਹੜੇ ਬੰਦੇ ਨੇ ਨਵਾਂ ਆਉਣਾ, ਜੈਸੇ ਜਿਹੜਾ ਇੰਡੀਆ ਦਾ ਨਵਾਂ ਬੰਦਾ ਆਇਆ, ਉਹਦੇ ਵਾਸਤੇ ਸਟਾਲਾ ਫਿੱਟ ਹੈ।
ਹੂੰ ਹੂੰ ਹੂੰ
ਉਹ ਬੰਦੇ ਦੇ 5 ਸਾਲ ਦੇ ਵਿੱਚ ਬੰਦੇ ਦੇ ਪੈਰ ਟੇਕ ਜਾਂਦੇ ਆ।
ਪੈਰ ਵੀ ਹਾਂ, ਬੰਦਾ ਕਰਜ਼ਾ ਕੁਰਜ਼ਾ ਸਾਰਾ ਲਾਹ ਦਿੰਦਾ ਜਿਹੜਾ ਚੱਕ ਗਿਆ ਹੁੰਦਾ।
ਲਾ ਦਿੰਦਾ, ਚੱਕ ਕੇ ਲਾ ਕੇ ਆਇਆ ਹੁੰਦਾ।
ਸਤਾਲੇ ਦਾ ਕੰਮ ਤਾਂ ਵਧੀਆ ਅੱਗੇ ਆਇਆ ਹੁੰਦਾ ਸੀ, ਅੱਗੇ ਛੁੱਟੀ ਨਹੀਂ ਦਿੰਦੇ ਸਤਾਲੇ ਵਾਲੇ।
ਹੂੰ।
ਹੁਣ ਸਤਾਲੇ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਲੋਕ ਛੁੱਟੀ ਦੀ ਡਿਮਾਂਡ ਕਰਦੇ ਆ, ਨਹੀਂ ਬੰਦੇ ਨਹੀਂ ਲੱਗਦੇ ਸੀਗੇ। ਹੁਣ ਹਰੇਕ ਸਤਾਲੇ ਵਾਲੇ ਇੱਕ ਛੁੱਟੀ ਤਾਂ ਦਿੰਦੇ ਹੀ ਦਿੰਦੇ ਆ, ਕਈ ਦੋ ਵੀ ਦੇਣ ਲੱਗ ਗਏ।
ਦੇਣ ਲੱਗ ਗਏ, ਸਹੀ ਗੱਲ ਹੈ।
ਹੁਣ ਹਰੇਕ ਹੀ ਲਗਭਗ ਇੱਕ ਛੁੱਟੀ ਤਾਂ ਦਿੰਦੇ ਹੀ ਆ। ਜਿਹੜੇ ਬੰਦੇ ਆਪ ਨਹੀਂ ਭਾਲਦੇ, ਪੁਰਾਣੇ ਲੱਗੇ ਹੋਏ ਆ, ਕਹਿੰਦੇ ਸਾਨੂੰ ਛੁੱਟੀ ਦੀ ਲੋੜ ਹੀ ਨਹੀਂ, ਉਹਨੂੰ ਅਗਲੇ ਫਿਰ ਨਹੀਂ ਦਿੰਦੇ।
ਨਹੀਂ ਦਿੰਦੇ, ਸਹੀ।
ਆਪਣੇ ਬੰਦੇ ਵੀ ਕਈ ਬਸ ਉਹੀ ਨੇ ਵੀ ਛੁੱਟੀ ਸਾਨੂੰ ਨਾ ਮਿਲੇ, ਬਸ ਅਸੀਂ ਐਤਵਾਰ ਨੂੰ ਗੁਰਦੁਆਰੇ ਜੋਗਾ ਟਾਈਮ ਮਿਲ ਜੇ, ਬਸ ਉੱਥੇ ਜਾ ਆਈਏ।
ਨਾ ਨਾ, ਆਪਾਂ ਯਾਰ ਛੁੱਟੀ।
ਥੋੜ੍ਹੀ ਯਾਰ ਜ਼ਿੰਦਗੀ ਵੀ ਜਿਉਣੀ ਚਾਹੀਦੀ ਆ ਬੰਦੇ ਨੂੰ।
ਸਹੀ ਗੱਲ ਹੈ ਯਾਰ।
ਮਤਲਬ ਹੁਣ ਜਿਵੇਂ ਛੁੱਟੀ ਆ, ਕੱਲ੍ਹ ਘੁੰਮ ਫਿਰ ਕੇ ਆਇਆ, ਕੱਲ੍ਹ ਛੁੱਟੀ ਸੀਗੀ ਜਾ ਆਇਆ, ਐਂ ਆ ਵੀ ਬੰਦਾ ਘੁੰਮਦਾ ਫਿਰਦਾ ਰਹਿੰਦਾ, ਨਾਲ ਸਟ੍ਰੈਸ ਜਿਹਾ ਨਹੀਂ ਹੁੰਦਾ। ਨਹੀਂ ਤਾਂ ਸੁਪਨੇ 'ਚ ਗਾਵਾਂ ਹੀ ਆਉਂਦੀਆਂ ਰਹਿੰਦੀਆਂ ਨੇ।
ਸਹੀ ਗੱਲ ਹੈ, ਆਉਂਦੀਆਂ ਰਹਿੰਦੀਆਂ।
ਚੱਕਰ ਆਹੋ ਇਹੀ ਚੱਕਰ ਆ।
ਹੂੰ ਹੂੰ
ਜਿਵੇਂ ਮੈਂ ਜਿਹੜੇ ਸਤਾਲੇ ਲੱਗਿਆ ਸੀ, ਮੈਨੂੰ ਛੁੱਟੀ ਹੈ ਨਹੀਂ ਵਾਲੀ, ਰਾਤ ਨੂੰ ਵੀ ਗਾਂ ਆ ਜਾਂਦੀ, ਭੱਜ ਗਈ ਉਹ ਭੱਜ ਗਈ, ਸੁਪਨੇ 'ਚ ਐਂ ਆਈ ਜਾਂਦਾ।
ਹੂੰ।
ਫਿਰ ਥੋੜ੍ਹਾ ਜਿਹਾ ਸਟ੍ਰੈਸ ਫਰੀ ਜ਼ਿੰਦਗੀ ਚਾਹੀਦੀ ਆ।
ਤਾਂ ਮਤਲਬ ਤੇਰਾ ਕਦੇ ਜੈਸੇ ਘਰ ਬਣ ਗਿਆ ਕੰਮ ਛੱਡਣ ਦਾ?
ਮੇਰਾ ਛੁੱਟੀ ਹੋਈ ਵੀਰੇ।
ਅੱਛਾ, ਛੁੱਟੀ ਦਾ।
ਹਾਂ, ਛੁੱਟੀ ਹੈ ਨਹੀਂ ਸੀ।
ਹੂੰ
ਪਹਿਲਾਂ ਜਿਹੜੇ ਮੈਂ ਸਤਾਲੇ ਲੱਗਿਆ ਸੀ, ਪੈਸੇ ਵੀ ਵਧੀਆ 3000 ਯੂਰੋ ਵਾਂਗੂ ਮਿਲਦਾ ਸੀ, ਕਿਉਂਕਿ ਰੋਜ਼ 10 ਘੰਟੇ ਲੱਗਦੇ ਸੀ ਤੇ 10 ਘੰਟੇ ਉਹੀ 10 ਯੂਰੋ ਲਾ ਲਾ ਘੰਟਾ ਤੁਸੀਂ, ਤੇ ਰੋਜ਼ 10 ਘੰਟੇ, ਛੁੱਟੀ ਕੋਈ ਨਹੀਂ, ਉਹੀ 300 ਘੰਟਾ ਲੱਗ ਗਿਆ, 3000 ਤਾਂ ਮਿਲਣਾ ਹੀ ਆ।
ਹੂੰ ਹੂੰ। ਹਾਂ, ਠੀਕ ਆ ਯਾਰ।
ਘੰਟੇ ਵੀ ਕਿੰਨੇ ਲੱਗੇ। ਉਹ ਐਂ ਆ ਜਿਹੜਾ ਬੰਦਾ ਥੋੜ੍ਹਾ ਜਿਹਾ ਸਿਆਣੀ ਉਮਰ ਦਾ ਹੋ ਜਾਂਦਾ, ਜਿਹਨੂੰ ਇਕੱਲਾ ਬਸ ਐਂ ਹੁੰਦਾ ਵੀ ਫੈਮਿਲੀ ਪਾਲਣੀ ਆ, ਵੀ ਆਪਾਂ ਕਿਹੜਾ ਕਿਤੇ ਘੁੰਮਣਾ ਫਿਰਨ ਜਾਣਾ, ਉਹ ਬੰਦੇ ਲਈ ਉਹ ਕੰਮ ਪਰਫੈਕਟ ਆ।
ਹੂੰ ਹੂੰ। ਸਹੀ ਗੱਲ ਹੈ।
3 ਲੱਖ ਰੁਪਈਆ ਇੱਥੇ ਇਟਲੀ 'ਚ ਖਰਚਾ ਮੈਂ ਉਹੀ ਤੁਹਾਨੂੰ ਪਿਛਲੀ ਵਾਰ ਹੀ ਖਰਚੇ ਦੱਸੇ ਸੀ, ਬੰਦੇ ਦਾ ਇੱਕ ਜੇ ਸਿੰਗਲ ਬੰਦਾ ਉਹਦਾ 500 ਯੂਰੋ ਖਰਚਾ ਮਸਾਂ ਗਾ, ਜੇ ਫੈਮਿਲੀ ਨਾਲ ਆ, ਫੈਮਿਲੀ ਵਾਲੇ ਦਾ 1500 ਮਸਾਂ ਗਾ।
ਸਹੀ ਗੱਲ ਹੈ। ਮੇਰਾ ਯਾਰ ਮੈਂ ਇਕੱਲਾ ਰਹਿੰਦਾ, ਮੇਰਾ 500 ਵੀ ਨਹੀਂ ਆਉਂਦਾ ਜੈਸੇ।
ਆਹੋ ਉਹੀ ਗੱਲ ਆ, ਕਿਉਂਕਿ ਹੈ ਤੇਰੇ ਕੋਲ ਗੱਡੀ ਨਹੀਂ, ਜੇ ਤੇਰੇ ਕੋਲ ਗੱਡੀ ਆ ਗਈ 500 ਆ ਜਾਇਆ ਕਰਨਾ ਤੇਰਾ, 500-600।
ਹੂੰ। ਆ ਜਾਣਾ। ਹੂੰ।
ਗੱਡੀ 'ਚ ਤੇਲ ਤੂਲ ਪੈਂਦਾ, ਇੰਸ਼ੋਰੈਂਸਾਂ ਵਗੈਰਾ ਹੁੰਦੀਆਂ ਨੇ, ਗੱਡੀ ਕਿਸ਼ਤ ਜਾਂਦੀ ਆ।
ਚਲੋ ਇੱਕ ਆਇਆ ਜੈਸੇ ਇੱਕ ਆਪਣੀ ਨਵੀਂ ਉਮਰ ਆ, ਸਾਰੇ ਕੰਮ ਦੇਖਣੇ ਵੀ ਚਾਹੀਦੇ ਕਰਕੇ ਯਾਰ, ਹਨਾ।
ਹਾਂ ਹਾਂ, ਕੇਰਾਂ ਉਹ ਤਾਂ ਮੂਸੇ ਵਾਲੇ ਦੇ ਕਹਿਣ ਵਾਂਗੂ ਜਿੰਨਾ ਟਾਈਮ ਪੱਟਾਂ 'ਚ ਜਾਣਾ, ਸਾਰੇ ਕਿਤੇ ਹੱਥ ਪੱਲਾ ਮਾਰਨਾ ਚਾਹੀਦਾ, ਦੇਖਣਾ ਚਾਹੀਦਾ ਜ਼ੋਰ ਪਰਖ ਕੇ।
ਸਹੀ ਗੱਲ। ਹੂੰ।
ਤੇ ਹੁਣ ਤੈਨੂੰ ਫੈਕਟਰੀ ਦਾ ਜ਼ਿਆਦਾ ਕੰਮ ਪਸੰਦ ਸੀ ਅੰਦਰੋਂ ਦੱਸ ਵੀ ਇੱਕ ਸਤਾਲੇ ਦਾ ਕੰਮ ਜ਼ਿਆਦਾ ਵਧੀਆ ਲੱਗਿਆ?
ਚਲੋ ਯਾਰ ਕੰਮ ਛੱਡਿਆ ਤਾਂ ਜਦ ਤਾਂ ਜੀ ਨਹੀਂ ਕਰਦਾ ਤਾਂ, ਪਰ ਹੁਣ ਆਪਾਂ ਨੂੰ ਸਟਾਲੇ ਦਾ ਕੰਮ ਵਧੀਆ ਲੱਗਦਾ ਯਾਰ।
ਹੂੰ ਹੂੰ ਹਾਂ, ਹੁਣ ਕਿਉਂਕਿ ਛੁੱਟੀ ਛਾਟੀ ਆ ਜਾਂਦੀ ਆ, ਪੈਸੇ ਮੇਨ ਗੱਲ ਯਾਰ, ਬੰਦੇ ਦਾ ਪਹਿਲਾ ਮਹੀਨਾ ਤਾਂ ਜਮਾਂ ਹੀ ਨਹੀਂ ਸਤਾਲੇ ਜੀ ਲੱਗਦਾ, ਜਦੋਂ ਡਿੱਗਦੇ ਆ ਤਨਖਾਹ ਜੀ, ਫੇਰ ਬੰਦੇ ਨੂੰ ਠੱਲ ਪੈਂਦੀ ਆ, ਫੇਰ ਬੰਦਾ ਖੁਸ਼ ਜਿਹਾ ਹੁੰਦਾ ਵੀ ਹਾਂ ਆਏ ਆ ਪੈਸੇ।
ਛੁੱਟੀ। ਹੂੰ। ਜੈਸੇ ਮੈਂ ਥੋਤੇ ਬਾਅਦ ਲੱਗਿਆ ਫੈਕਟਰੀ 'ਚ, ਤੇਰੇ ਨਾਲ ਲੈਵਲ ਮੇਰਾ ਉੱਥੇ ਥੋੜ੍ਹਾ ਤਾ, ਤਨਖਾਹ ਦਾ ਵੀ ਹੈ ਨਾ।
ਹਾਂ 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 ਹਾਂ, ਇਹ ਤਾਂ ਹਾਂ ਹਾਂ
ਚਲੋ ਇੱਥੇ 1 ਲੱਖ ਮੇਰਾ ਵੱਧ ਗਿਆ ਯਾਰ, ਹਨਾ, ਗਾਹਾਂ ਗਾਹਾਂ ਹੁਣ ਵਧਣਾ ਹੀ ਹੈ।
ਹਾਂ, ਇਹ ਤਾਂ ਹੈ। ਹਾਂ ਉਹੀ ਗੱਲ ਆ।
ਹੂੰ
ਨਾਲੇ ਹੁਣ ਇਹਦਾ ਫੈਕਟਰੀ ਇਹਨੂੰ ਪੈਂਦੀ 5-6 ਕਿਲੋਮੀਟਰ, ਇਹ ਪੈਂਦਾ 2 ਕਿਲੋਮੀਟਰ, ਉਹਨਾਂ ਹੀ ਨੇੜੇ ਹੋ ਗਿਆ। ਇਹਨਾਂ ਨੇ ਨਾਲੇ ਮੇਨ ਸਤਾਲੇ 'ਚ ਹੁੰਦਾ ਜਦੋਂ ਆਪਾਂ ਦੋ ਟਾਈਮ ਜਾਂਦੇ ਹਾਂ, ਇਹ ਤਾਂ ਜਾਂਦੇ ਹੀ ਇੱਕ ਟਾਈਮ ਆ, 6.5 ਘੰਟੇ ਲਾ ਕੇ ਆ ਜਾਂਦਾ।
ਹੂੰ
ਫੈਕਟਰੀ ਵਾਲਾ ਹਿਸਾਬ ਕਿਤਾਬ ਵੀ ਹੋਇਆ, ਫੈਕਟਰੀ ਸਮਾਂ ਦੀ 8 ਘੰਟੇ ਲਾ ਕੇ ਆਉਂਦੇ, ਇਹਨਾਂ ਨੇ ਪੈਸੇ ਘੱਟ।
ਹੂੰ।
ਸਮਝੀ, ਇਹ ਤਾਂ ਤੇਰਾ ਵਧੀਆ, ਤੈਨੂੰ ਇੰਨੀ ਨੇੜੇ ਕੰਮ ਮਿਲਿਆ ਹੋਇਆ, ਇਹ ਤਾਂ ਛੱਡਣ ਵਾਲਾ ਕੰਮ ਹੀ ਹੈ ਨਹੀਂਗਾ।
ਸਹੀ ਗੱਲ ਹੈ, ਕੰਮ ਮਿਲਦੇ ਵੀ ਨਹੀਂ ਹੈਗੇ ਯਾਰ।
ਹਾਂ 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 ਹਾਂ, ਉਹੀ ਗੱਲ ਆ।
ਹੂੰ
ਤੇ ਅੱਛਾ, ਮੇਨ ਹੁਣ ਬਈ ਪੈਸੇ ਵੀ ਫੈਕਟਰੀ ਨਾਲੋਂ ਵੱਧ ਨੇ ਸਤਾਲੇ 'ਚ, ਤੇ ਪਸੰਦ ਵੀ ਤੈਨੂੰ ਉਹੀ ਜ਼ਿਆਦੇ ਆ।
ਹੂੰ।
ਕੰਟਰੈਕਟ ਹੁਣ ਤੇਰਾ ਕਿੰਨੇ ਟਾਈਮ ਦਾ ਕਰੀ ਜਾਂਦੇ ਮਤਲਬ ਇਹ?
ਮੇਰਾ ਹੁਣ ਦਸੰਬਰ ਤੱਕ ਮਤਲਬ ਨਾ ਸਟਾਲੇ ਦਾ ਕਨੈਕਟ ਹੁੰਦਾ ਸਾਲ ਦਾ ਯਾਰ, ਸਭ ਦਾ ਹੀ ਸਾਲ ਦਾ ਕਰਦੇ ਆ।
ਹੂੰ ਹੂੰ ਹੂੰ। ਆਹੋ, ਐਂਡ ਸਾਲ ਦਾ, ਜਿਵੇਂ ਹੁਣ ਇਹ ਤਾਂ ਦਸੰਬਰ ਤੱਕ, ਅਗਲੀ ਵਾਰ ਫੇਰ ਅਗਲੇ ਦਸੰਬਰ ਤੱਕ ਕਰ ਦੇਣਗੇ।
ਹਾਂ, ਇੱਕ ਸਾਲ ਦਾ ਹੋਏ ਹੁਣ ਨਾ, ਪਹਿਲਾਂ ਸੰਜੋਰਨ ਸਾਲ ਦੇ ਪਰ ਮਤਲਬ ਸਾਲ ਦੀ ਮਿਲ ਜਾਂਦੀ ਸੀ, ਹੁਣ ਨਾ ਸੰਜੋਰਨ ਵੀ 2-2.5 ਸਾਲ ਦੀ ਆਉਂਦੀ ਹੁਣ।
ਹਾਂ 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 ਹਾਂ।
ਸਾਲ ਦਾ ਵੀ ਕਰਤਾ ਬਹੁਤ ਆਪਣੇ ਵਾਸਤੇ ਯਾਰ। ਹੁਣ ਮੇਰਾ ਦਸੰਬਰ ਤੱਕ, ਮੈਂ ਸਭ ਦੀ ਦਸੰਬਰ ਤੱਕ ਕਰਿਆ ਹੋਇਆ।
ਆਹੋ ਆਹੋ। ਹਾਂ, ਇਹ ਤਾਂ ਹੈ।
ਹੂੰ
ਠੀਕ ਆ, ਠੀਕ ਆ। ਤੇ ਪਿਛਲੇ ਪੋਡਕਾਸਟ ਬਾਰੇ ਆਪਾਂ ਮਾੜੀ ਜਿਹੀ ਗੱਲ ਕਰ ਲਈਏ ਬੰਦਿਆਂ ਨਾਲ।
ਹੂੰ
ਆਪਾਂ ਨੂੰ ਕਹੀ ਜਾਂਦੇ ਸੀ ਬਾਈ 3 ਲੱਖ ਚ ਸਾਡਾ ਵੀ ਲਵਾ ਦਿਓ।
ਹੂੰ।
ਵੀਰੇ, ਸਾਰਾ ਪੋਡਕਾਸਟ ਦੇਖਿਓ ਤੁਸੀਂ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ, ਫਿਰ ਤੁਹਾਨੂੰ ਸਾਰੀ ਗੱਲ ਪਤਾ ਲੱਗੂ। ਇਹਦਾ ਰਿਸ਼ਤੇਦਾਰ ਸੀ ਜਿਹਨੇ ਇਹਦੇ ਪੇਪਰ ਭਰਾਏ ਸੀ, ਕਿਉਂਕਿ ਤੁਹਾਡੇ ਜੇ ਕੋਈ ਪੇਪਰ ਭਰਾਉਂਦਾ, ਜਿਵੇਂ ਹੁਣ ਯਾਰ ਮੈਂ ਕਿਸੇ ਦੇ ਭਰਾਉਂਗਾ, ਮੈਥੋਂ ਜੇ ਏਜੰਟ ਮੰਗੂਗਾ 12-13 ਲੱਖ ਰੁਪਈਆ, ਮੈਂ ਤੁਹਾਨੂੰ 12-13 ਲੱਖ ਹੀ ਕਹੂੰਗਾ। ਪਹਿਲੀ ਗੱਲ ਤਾਂ ਆਪਾਂ ਕਿਸੇ ਦੇ ਪੇਪਰ ਭਰਾਉਂਦੀ ਨਹੀਂ ਭਰਾਵੋ, ਐਵੇਂ ਹੀ ਜ਼ਿੰਮੇਵਾਰੀ ਲੈਣੀ ਆ।
ਨਾ ਜੈਸੇ ਨਾ ਗੱਲ ਸੁਣ ਮੇਰੀ, ਤੇਰਾ ਕਿਆ ਤਜਰਬਾ, ਕਹਿੰਦਾ ਕਿੰਨੇ ਕੁ ਪੈਸੇ ਲੱਗਦੇ ਆ ਅਸਲ ਜੇ ਪੇਪਰ ਭਰਾਉਣੇ
ਪੈਸੇ ਤਾਂ ਵੀਰੇ ਆਹੀ 1.5-2 ਲੱਖ ਰੁਪਈਆ ਮਸਾਂ ਲੱਗਦਾ।
ਨੂੰ? ਟੈਕਸ ਤਾਰਨਾ ਹੁੰਦਾ ਯਾਰ।
ਹਾਂ, ਤੇ ਚੱਲ ਮੈਂ ਨਹੀਂ ਕਹਿੰਦਾ ਲੋਕ ਹੁਣ ਜੇ ਸਾਦੇ ਆ ਆਪਦਾ ਖਾਓ, ਪਰ 12-13 ਲੱਖ 'ਚ ਬੰਦੇ ਨੂੰ ਪੱਕਾ ਕਰਾ ਦਿਓ।
ਹੂੰ। ਕਰਾ ਦੋ ਯਾਰ। ਹੂੰ।
ਜਿਹੜੇ 18-18 15-15 ਲੱਖ ਲੈ ਕੇ ਯਾਰ ਐਂਟਰੀਆਂ ਕਰਾਈ ਫਿਰਦੇ ਆ ਲੋਕਾਂ ਦੀਆਂ, ਯਾਰ ਕਿੱਥੇ ਜਾਣਗੇ ਬਾਬੇ?
ਸਹੀ ਗੱਲ ਹੈ। ਹੂੰ।
ਦੇਣਾ ਦੇਣਾ ਇੱਥੇ ਹੀ ਪੈਣਾ, ਇੱਥੇ ਹੀ ਰੱਬ ਭੁਗਤਾਊਗਾ ਸਭ ਕੁਛ।
ਉਹ ਯਾਰ ਇੱਕ ਮੈਂ ਤੁਹਾਨੂੰ ਇੱਕ ਨਾ ਤੁਹਾਨੂੰ ਆ ਵੀ ਗੱਲ ਆਪਾਂ ਬਾਅਦ ਚ ਕਰਾਂਗੇ, ਤੁਹਾਨੂੰ ਇੱਕ ਗੱਲ ਹੋਰ ਦੱਸਦਾ। ਉਹ ਬੰਦੇ ਨੇ ਮੇਰੇ ਨਾ ਮਤਲਬ ਰਿਸ਼ਤੇਦਾਰ ਨੇ 3 ਲੱਖ ਦੇ ਪੇਪਰ ਭਰੇ ਯਾਰ।
ਹੂੰ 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 ਹੂੰ
ਚਲੋ ਉੱਧਰ ਮੈਂ ਰੋਮਾ ਕੰਮ ਕਰਦਾ ਯਾਰ, ਜਾਂ ਮੈਂ ਉੱਥੇ ਇੱਥੇ ਕੰਮ ਛੱਡ ਕੇ ਆਇਆ ਨਾ, ਮੈਂ ਕਰੇਮਾ ਸ਼ਹਿਰ ਪੈਂਦਾ ਮਿਲਾਨ ਕੋਲ, ਉੱਥੇ ਮੈਨੂੰ ਫੈਕਟਰੀ ਕੰਮ ਮਿਲ ਗਿਆ ਮੀਟ ਵਾਲੀ 'ਚ।
ਹੂੰ ਹੂੰ। ਹਾਂ ਹਾਂ, ਹੈਗਾ। ਹਾਂ।
ਉੱਥੇ ਤਨਖਾਹ ਉੱਥੇ ਵੀ 1300-1400 ਰੁਪਏ ਤਨਖਾਹ ਤੀ।
ਹੂੰ
ਉੱਥੇ ਮਤਲਬ ਮੈਂ ਨਾ ਸ਼ਾਮ ਨੂੰ ਲੱਗਣਾ ਹੁੰਦਾ ਤਾਂ 4 ਵਜੇ, ਰਾਤ ਦੇ 10 ਵੱਜ ਜਾਂਦੇ। ਆਹ ਤੋੜਨੋਂ ਮੇਰੀ ਆਹ ਤੀ ਬਸ ਸਾਰੀ ਆ ਫੈਕਟਰੀ ਵਾਲੇ ਲੰਘ ਗਏ, ਮਤਲਬ ਮੀਟ ਵਾਲੀ ਫੈਕਟਰੀ 'ਚ ਅਸੀਂ ਤਾਂ ਉਹ ਤੋਂ ਵੀ ਕਰਨਾ ਹੁੰਦਾ ਤਾ, ਲਵਾਜੋ ਦਾ ਕੰਮ ਤਾਂ।
ਹੂੰ ਹੂੰ ਹੂੰ। ਆਹੋ।
ਚਲੋ ਜਦ ਮੈਂ ਉੱਥੇ ਤੇ ਤੁਰਿਆ ਰੋਮਾ ਤੇ, ਜਦ ਮੈਂ ਇੱਥੇ ਉਤਰਨ ਲੱਗਿਆ, ਕਹਿੰਦੇ ਯਾਰ ਮੈਂ ਸੁਣਨੇ ਜਾ ਕੇ ਨਾ ਮਿਲਾਨ ਸ਼ਹਿਰ 'ਚ ਚੋਰੀ ਬਹੁਤ ਹੁੰਦੀ ਹੈ ਸਭ ਤੋਂ।
ਹੂੰ ਹੂੰ ਹੂੰ। ਸ਼ਹਿਰਾਂ 'ਚ ਹੁੰਦੀ ਹੈ, ਕਿਤੇ ਵੀ ਵੱਡੇ ਸ਼ਹਿਰਾਂ 'ਚ ਆਪਾਂ ਜਾਂਦੇ ਆ ਹੁੰਦੀ ਆ।
ਹੂੰ। ਚਲੋ ਉੱਥੇ ਜਾ ਕੇ ਨਾ ਮੇਰਾ ਕਿਸੇ ਨੇ ਯਾਰ ਪਰਸ ਕੱਢ ਲਿਆ ਮਿਲਾਨ 'ਚ।
ਮਿਲਾਨ।
ਪਰਸ ਵੀ ਕੱਢਿਆ ਹੋਈ ਗਲਤੀ ਮੇਰੇ 'ਤੇ ਹੋ ਗਈ। ਪਤਾ ਕਿਆ ਹੋਈ, ਜਿਹੜਾ ਆਪਾਂ ਬੈਗ ਪਾ ਲੈਂਦੇ ਹੈ ਨਾ ਇੰਡੀਆ 'ਤੇ ਆਉਣ ਲੱਗੇ, ਮੈਂ ਨਾ ਸਾਹਮਣੇ ਮੇਰੇ ਬੈਠੇ ਤੇ ਦੋ ਤਿੰਨ ਜਣੇ, ਮੈਨੂੰ ਸ਼ੱਕੀ ਜਿਹੇ ਲੱਗੇ ਯਾਰ।
ਹੂੰ ਹੂੰ
ਮੈਂ ਨਾ ਕੱਢ ਕੇ ਆਏ, ਕੱਢ ਕੇ ਢੂਹੀ ਮਗਰ ਲਾ ਲਿਆ, ਮੈਟਰੋ ਦੇ ਮਗਰ ਬੈਠਾ ਤਾਂ।
ਹੂੰ
ਜਦ ਮੈਂ ਲਾਇਆ ਹੋਇਆ, ਮੈਂ ਫੋਨ ਚਲਾਈ ਗਿਆ, ਮੈਂ ਚੱਕਿਆ ਆਪਣਾ ਉਹ ਅਟੈਚੀ, ਉੱਤਰ ਗਿਆ, ਮੈਂ ਉੱਥੇ ਪਿਆ ਰਹਿ ਗਿਆ।
ਹੂੰ। ਚਲੋ ਜੀ।
ਹਾਂ, ਰਿਹਾ ਹੋਇਆ ਵਿੱਚ ਆਏ ਤਾਂ ਚੱਲ ਇੰਨਾ ਸ਼ੁਕਰ ਕਹਿ ਮੈਂ ਵਿੱਚ ਨਾ ਬਾਕੀ ਪੈਸੇ ਆਪਣੇ ਬਟੂਏ 'ਚ ਪਾਏ ਤੇ ਮੈਂ 600-700 ਰੁਪਏ ਪਾਇਆ ਹੋਇਆ ਉਹਦੇ ਵਿੱਚ। ਕਿਸੇ ਨੇ ਐਂ ਕਰਿਆ ਹੁਣ ਪੈਸੇ ਕੱਢ ਕੇ ਉਹ ਗੇਰ ਤਾਂ ਹੁਣ ਡਸਟਬਿਨ 'ਚ, ਉਹ ਪੇਪਰ ਤਾਂ ਕਿਸੇ ਦੇ ਕੰਮ ਦੇ ਨਹੀਂ ਤੇ।
ਹੂੰ ਹੂੰ। ਆਹੋ, ਉਹੀ ਗੱਲ ਆ।
ਜੇ ਕਿਸੇ ਦੇ ਵੀਰ ਦੇ ਵੀ ਆਹ ਕੰਮ ਹੋ ਜਾਵੇ ਯਾਰ, ਬੰਦਾ ਘਾਬਰ ਜਾਂਦਾ ਇੱਕ ਵਾਰ।
ਹੂੰ, ਪੇਪਰਾਂ ਬਿਨਾਂ ਤਾਂ ਕੀ ਆ ਜ਼ਿੰਦਗੀ।
ਮੇਰਾ ਯਾਰ ਤਾਂ ਹੋਵੇ ਸਾਰਾ ਕੁਛ ਗਿਰ ਗਿਆ, ਪਾਸਪੋਰਟ ਵੀ ਵਿੱਚੇ, ਸੰਜੋਰਨ ਕਾਰਡ ਸਾਰੇ ਆਪਣੇ ATM ਸਾਰਾ ਕੁਛ ਗਿਰ ਗਿਆ, ਸਾਰਾ ਕੁਛ ਉਹਦੇ ਵਿੱਚ ਪਾਇਆ ਹੋਇਆ ਤਾਂ ਮੈਂ।
ਹਾਂ, ਸਾਰਾ ਕੁਝ ਉਹਦੇ 'ਚ ਹੀ ਸੀ। ਪੱਕਾ ਹੋ ਗਿਆ ਜੀ ਉਦੋਂ ਦਾ।
ਹਾਂ, ਪੱਕਾ ਹੋ ਗਿਆ ਤਾਂ।
ਹਾਂ।
ਚਲੋ ਗਿਰੇ ਹੋਏ ਬਾਈ, ਜਾਂਦਾ ਕਿਸੇ ਨਾਲ ਵੀ ਆਹ ਕੰਮ ਹੋ ਜਾਵੇ ਉਸੇ ਟਾਈਮ ਨਾ ਮਤਲਬ ਮੈਂ ਜਾ ਕੇ ਦਲੂਚਾ ਕਰਾਤਾ।
ਹੂੰ। ਉੱਥੇ ਹੀ ਪੁਲਿਸ ਸਟੇਸ਼ਨ ਚਲਿਆ ਗਿਆ ਤੂੰ।
ਹਾਂ, ਦਲੂਚਾ ਮਤਲਬ ਦੱਸ ਦੇ ਮਾੜਾ ਕਿਆ ਹੁੰਦਾ।
ਦਨੂਚਾ ਮਤਲਬ ਵੀ ਰਿਪੋਰਟ ਕਰਾਤੀ, FIR ਉਹ ਕੀ ਹੁੰਦਾ ਆਪਣੇ, ਉਹ ਸਿਸਟਮ ਕਰਾਤਾ ਇਹਨੇ।
ਹਾਂ। ਹੂੰ। ਇੱਕ ਤਰ੍ਹਾਂ ਦੀ ਮੇਰੇ ਕੋਲ ਉਹੀ ਸੰਜੋੜ ਨੂੰ ਤੇ ਯਾਰ ਫੋਟੋ ਕਾਪੀਆਂ ਦਾ ਕਿਆ ਦਿੱਕਤ, ਉਹ ਤਾਂ ਫੋਨ ਦੇ ਵਿੱਚ ਤੀਆਂ ਫੋਟੋ ਕਾਪੀਆਂ।
ਹੂੰ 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 ਹੂੰ। ਆਹੋ ਆਹੋ।
ਚਲੋ ਉਹ ਗਿਰ ਗਿਆ ਬਾਈ। ਮੈਂ ਨਾ ਸ਼ਾਮ ਦੇ 5 ਕੁ ਵਜੇ ਗਿਰਿਆ ਤਾਂ ਮੈਂ ਰਾਤ ਦੇ 11 ਵਜੇ ਤੱਕ ਸਾਰੀਆਂ ਮੈਟਰੋਆਂ ਫੋਲਤੀਆਂ, ਲੱਭਿਆ ਨਹੀਂ ਹੈ ਕਿਸੇ ਨੇ, ਚੱਕ ਚੁੱਕ ਕੇ ਗੇਰਤਾ ਹੋਣਾ ਕਿਸੇ ਨੇ।
ਹੂੰ।
ਜੇ ਕੋਈ ਚੰਗਾ ਬੰਦਾ ਹੁੰਦਾ ਅਗਲਾ ਉੱਥੇ ਫੜਾ ਵੀ ਦਿੰਦਾ ਹੈ ਨਾ।
ਆਹੋ। ਹਾਂ ਹਾਂ ਹਾਂ।
ਉੱਥੇ ਮੈਂ ਰਿਪੋਰਟ ਕਰਾਈ ਹੋਈ ਤੀ।
ਹਾਂ
ਮੈਂ 4 ਕੁ ਦਿਨ ਦੀ ਵੇਟ ਕਰੀ ਕਿ ਕੋਈ ਚੱਲ ਦੇ ਜੂਗਾ, ਪਰ ਮੈਨੂੰ ਫੋਨ ਨਹੀਂ ਆਇਆ ਯਾਰ।
ਹਾਂ ਹਾਂ
ਉਸੇ ਟਾਈਮ ਜਾ ਕੇ ਜਾਂ ਨਾ ਦਲੂਚਾ ਹੋ ਜਾਂਦਾ, ਉਹਨਾਂ ਨੇ ਮੇਰੀ ਸੰਜੋਗ ਨੂੰ ਬਲੋਕ ਕਰਤੀ ਉਹ ਨੰਬਰ, ਪਾਸਵਰਡ ਵੀ ਉਹਨਾਂ ਨੇ ਮੇਰਾ ਬਲੋਕ ਕਰਤਾ ਤਾ।
ਹਾਂ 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 ਹਾਂ।
ਉਹ ਤਾਂ ਕਰਤਾ ਕੋਈ ਗਲਤ ਤਰੀਕੇ ਨਾਲ ਵਰਤੇ ਨਾ।
ਆਹੋ ਆਹੋ।
ਚਲੋ ਉਹ ਤੋਂ ਬਾਅਦ ਬਾਈ ਮੈਂ ਨਾ ਪਾਸਪੋਰਟ ਮੇਰਾ ਨਾ ਕਨੈਕਟ ਕਰਤਾ ਤਾ ਮਾਲਕਾਂ ਨੇ।
ਹੂੰ ਹੂੰ ਹੂੰ।
ਮੈਂ ਦੱਸਿਆ ਨਹੀਂ ਤਾਂ ਕਿਸੇ ਨੂੰ ਕਿ ਮੇਰੇ ਪੇਪਰ ਗਿਰ ਗਏ, ਮੈਂ ਕੰਮ ਪਰ ਜਾਈ ਗਿਆ।
ਅੱਛਾ।
ਹੁਣ ਸ਼ੁੱਕਰਵਾਰ ਛੁੱਟੀ ਆ ਗਈ, ਆਈ ਹੋਈ ਸ਼ੁੱਕਰਵਾਰ ਦੀ ਛੁੱਟੀ ਬਾਈ, ਮੈਂ ਨਾ ਪਾਸਪੋਰਟ ਅਪਲਾਈ ਕਰਨ ਲੱਗ ਗਿਆ।
ਹੂੰ
ਜਾਂ ਪਾਸਪੋਰਟ ਅਪਲਾਈ ਕਰਨ ਗਏ, ਉਹ ਕਹਿੰਦੇ 6 ਮਹੀਨੇ ਦੀ ਤੇਰੀ ਅਪੋਇੰਟਮੈਂਟ ਮਿਲਦੀ ਹੈ ਆਪਣੀ ਮਿਲਾਨ ਦੀ।
ਹੂੰ।
ਮੈਂ ਕਿਹਾ 6 ਮਹੀਨੇ ਬਾਅਦ ਮੇਰਾ ਪਾਸਪੋਰਟ ਆਊਗਾ ਨਾ, 6 ਮਹੀਨੇ ਦੀ ਪਹਿਲਾਂ ਅਪੋਇੰਟਮੈਂਟ, 2 ਮਹੀਨੇ ਬਣਨ ਨੂੰ ਲੱਗੂਗੇ, 8 ਮਹੀਨੇ ਆ ਹੋ ਗਏ।
ਆਹੋ, ਜਾਨੂ ਸਜੋਰ ਨੂੰ ਵੀ ਲੰਘ ਲੁੰਘ ਜਾਣੀ ਆ ਵੀ ਪੇਪਰ ਖਰਾਬ ਹੋ ਜਾਣੇ।
ਹਾਂ, ਮੇਰੇ ਪੇਪਰ ਖਰਾਬ ਆ ਯਾਰ।
ਹਾਂ
ਹਾਂ, ਮੈਂ ਕਿਹਾ ਚਲੋ ਨਹੀਂ ਬੰਦਾ ਘਾਬਰ ਵੀ ਜਾਂਦਾ ਨਾ ਉੱਥੇ।
ਹਾਂ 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 ਹਾਂ।
ਮੈਂ ਕਿਹਾ ਚਲੋ ਕੋਈ ਨਹੀਂ ਦੇਖਦੇ ਆ।
ਆਹੋ।
ਉਹਦੇ ਬਾਅਦ ਕਿਆ ਕਹਿੰਦੇ ਆ, ਮੈਂ ਆਪਣੇ ਕਿਸੇ ਨੂੰ ਨਹੀਂ ਦੱਸਿਆ, ਮੇਰੇ ਘਰੇ ਪਤਾ ਤਾ।
ਹੂੰ ਹੂੰ।
ਚਲੋ ਫਿਰ ਮੈਂ ਕਿਹਾ ਚਲ ਆਪਣੇ ਮੇਰਾ ਕਨੈਕਟ ਹੋਇਆ ਹੋਇਆ ਤਾਂ ਤੈਨੂੰ ਪਤਾ ਉੱਥੇ ਫਿਰ ਸੰਜੋਗ ਨੂੰ ਇੱਥੇ ਮੇਰੀ ਹੁਣ ਹੋਸਪਿਟਲ ਇੱਥੇ ਦੀ ਬਣ ਗਈ ਤੀ।
ਹਾਂ ਹਾਂ। ਹੂੰ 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 ਹੂੰ
ਬਈ ਮੈਂ ਕਿਹਾ ਚੱਲ ਕਿੱਟ ਬਾਰੇ ਪੁੱਛਦਾ, ਫਿੰਗਰਾਂ ਬਾਰੇ। ਉਹ ਕਹਿੰਦੇ ਘੱਟੋ ਘੱਟ 9 ਮਹੀਨੇ ਦੇ, 8-9 ਮਹੀਨੇ ਦੇ ਫਿੰਗਰ। ਮੈਂ ਕਿਹਾ ਜਮੀ ਪੇਪਰ ਖਰਾਬ ਆ, ਹੁਣ ਕੋਈ ਹੱਲ ਨਹੀਂ ਦਿਖਦਾ ਤਾ।
ਹੂੰ। ਹਾਂ।
ਸਾਲੀ ਰਾਤ ਨੂੰ ਨੀਂਦ ਵੀ ਨਾ ਆਵੇ। ਮੈਂ ਕਿਹਾ ਸਾਲਾ ਬਣ ਕੇ ਆ ਗਿਆ, ਕਿਸੇ ਪਾਸੇ ਹੱਲ ਨਹੀਂ ਬਣਦਾ, ਨਹੀਂ ਤਾਂ ਪੇਪਰ ਮੇਰੇ ਬਣਨੇ ਹੁਣ ਤਾਂ ਵੀ ਕਿ 6 ਮਹੀਨੇ ਤੱਕ ਬਣੇ ਜਾਣੇ, ਬਣੇ ਹੋਏ ਗਏ।
ਆਹੋ ਆਹੋ, ਇਹ ਤਾਂ ਹੈ। ਹੂੰ ਹੂੰ। ਮੈਂ ਮਾੜਾ ਦੇਖ ਲਾਂ ਵੀ ਵੀਡੀਓ ਚੱਲਦੀ ਆ, ਸਾਡੇ ਬੰਦੇ ਚਲੇ ਗਏ, ਤੂੰ ਦੱਸੀ ਚੱਲੂ।
ਆ ਜਾ ਦੇਖ ਲੈ ਫਿਰ ਆ ਕੱਟਦੀ।
ਨਾ ਨਾ, ਕੋਈ ਨਹੀਂ, ਚੱਲੀ ਜਾਂਦੇ।
ਹੂੰ
ਪਤਾ ਹੀ ਆਪਣੇ ਬਾਰੇ ਹੁਣ, ਆਪਣੇ ਆਪਾਂ ਨੂੰ ਜਾਣਦੇ ਨੇ ਯਾਰ ਸਾਰੇ ਵੀ ਦੇਸੀ ਪੋਡਕਾਸਟ ਆਪਣੇ ਕਿਹੜਾ, ਆਪਾਂ ਕਿਹੜਾ ਪ੍ਰੋਫੈਸ਼ਨਲ ਆ।
ਹੂੰ।
ਹਾਂਜੀ।
ਉਹਦੇ ਬਾਅਦ ਕਿਆ ਕਹਿੰਦੇ ਬਈ, ਮੈਂ ਰੋਮਾ ਰਿਸ਼ਤੇਦਾਰ ਨੂੰ ਕਰਿਆ ਫੋਨ ਨੂੰ, ਮੈਂ ਕਿਹਾ ਐਂ ਕੰਮ ਹੋ ਗਿਆ।
ਹੂੰ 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 ਆਹੋ।
ਉਹ ਬੰਦਾ ਕਹਿੰਦਾ ਮੈਨੂੰ ਉਹਨੇ ਪਤਾ ਕਿਆ ਕਿਹਾ ਮੂਹਰੇ ਤੇ, ਕਹਿੰਦਾ ਆਇਆ ਤੇਰੀ ਜ਼ਿੰਮੇਵਾਰੀ ਫੇਰ ਮੈਂ ਲੈਂਦਾ।
ਹੂੰ। ਹਾਂ।
ਮੈਨੂੰ ਕਹਿੰਦਾ ਪੇਪਰ ਬਣਾ ਦੂੰਗਾ।
ਹਾਂ।
ਮੈਂ ਕਿਹਾ, ਕਹਿੰਦਾ ਕੱਲ੍ਹ ਨੂੰ ਚੜਿਆ, ਕਹਿੰਦਾ ਪੇਪਰ ਜੇ ਬਣਾਉਣੇ ਆ।
ਹੂੰ ਹੂੰ।
ਉਹ ਮਤਲਬ ਨਾ ਯਾਰ ਉਹ ਕੰਮ ਨਹੀਂ ਕਰਦਾ ਕੋਈ, ਉਹਨੂੰ ਪੈਨਸ਼ਨ ਲੱਗੀ, ਆਪਣਾ ਮਕਾਨ ਆ, 1100-1200 ਰੁਪਈਆ।
ਆਹੋ।
ਮਤਲਬ ਨਾ ਉਹਦਾ ਇੰਡੀਆ ਜੀ ਨਹੀਂ ਲੱਗਦਾ ਹੈਗਾ।
ਹਾਂ
ਇੱਥੇ ਉਹੀ ਰਹਿੰਦਾ ਬਸ। ਉਹਨੇ ਇੰਡੀਆ 2-3 ਮਹੀਨੇ ਲਾ ਕੇ ਇੱਥੇ ਵਾਪਸ ਆ ਜਾਣਾ, ਇੱਥੇ ਹੀ ਰਹਿਣਾ ਬਸ, ਘੁੰਮਣਾ ਫਿਰਨਾ ਮਾੜਾ ਮੋਟਾ, ਇੱਥੇ ਬੁੜਿਆਂ 'ਚ ਬਹਿਣਾ ਮਾੜਾ ਮੋਟਾ, ਸਿਆਣਾ ਸਰੀਰ ਤੇ ਬਈ ਇੱਕਣਾ ਟਾਈਮ ਪਾਸ ਕਰਦਾ ਉਹ।
ਹਾਂ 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 ਹਾਂ।
ਚਲੋ ਜੀ ਉੱਥੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਕੰਮ ਛੱਡਣ ਲੱਗਿਆ, ਨਹੀਂ ਕੰਮ ਮਿਲਦਾ ਨਹੀਂ, ਮੈਂ ਕੰਮੇ ਛੱਡਤਾ।
ਹੂੰ ਹੂੰ
ਮੈਨੂੰ ਮਾਲਕ ਕਹਿੰਦਾ ਕੰਮ ਨਾ ਛੱਡ, ਕਹਿੰਦਾ ਕਨੈਕਟ ਨਾ ਕਟਾਈ ਹਜੇ, ਕਹਿੰਦਾ ਜਾਇਆ 5-6 ਦਿਨ ਲਾਇਆ, ਜਿੱਦਾਂ ਤੇਰਾ ਪੇਪਰਾਂ ਹੋ ਕੇ ਨਿਬੜ ਗਿਆ ਤੂੰ ਵਾਪਸ ਆ ਜਾਈਂ।
ਹੂੰ ਹੂੰ
ਚਲੋ ਮੈਂ ਕਿਹਾ ਠੀਕ ਹੈ ਬਈ। ਮੈਂ ਲੰਘ ਗਿਆ ਦੂਏ ਦਿਨ।
ਹੂੰ ਹੂੰ
ਮੈਂ ਦੂਏ ਦਿਨ ਗਿਆ, ਜਦ ਮੈਂ ਉੱਥੇ ਪਹੁੰਚਿਆ ਰਾਤ ਨੂੰ, ਮੈਨੂੰ ਕਹਿੰਦਾ ਤੜਕੇ ਨੂੰ 5 ਵਜੇ ਉੱਠ, ਆਪਣੇ ਪਾਸਪੋਰਟ ਅਪਲਾਈ ਕਰਕੇ ਆਉਣਾ।
ਹੂੰ।
ਜਿਹੜਾ ਮਿਲਾਨ ਦੀ ਨਾ ਪਤਾ ਕਿਆ ਚੱਕਰ ਹੈ, ਇੱਥੇ ਅਪੋਇੰਟਮੈਂਟ ਲੈਣੀ ਪੈਂਦੀ ਹੈ।
ਅੱਛਾ, ਰੋਮਾ ਅਪਾਇੰਟਮੈਂਟ ਨਹੀਂ?
ਕੋਈ ਅਪੋਇੰਟਮੈਂਟ ਨਹੀਂ, ਸਿੱਧਾ ਹੀ ਪਾਸਪੋਰਟ ਜਮ੍ਹਾਂ ਹੋ ਗਿਆ।
ਨਾ, ਇਹ ਤਾਂ ਗੱਲ ਤਗੜੀ ਆ।
ਹਾਂ, ਜਾਂ ਹੋਇਆ ਹੋਇਆ ਉਹ ਕਹਿੰਦਾ ਮੈਨੂੰ ਜਿੰਨੇ ਵੀ ਨਾ ਇੱਕ ਇੱਕ ਨਾ ਜਿੰਨੇ ਵੀ ਆਪਣੀ ਕਿੱਟਾਂ ਕੁੱਟਾਂ ਭਰਦੇ ਆ ਯਾਰ, ਇਹ ਨਾ ਇੱਕ ਤਰ੍ਹਾਂ ਦਾ ਉਹਨਾਂ ਨੂੰ ਵੀ ਇਹ ਗੱਲ ਪਤਾ ਨਹੀਂ ਸੀ ਯਾਰ, ਕਈਆਂ ਨੂੰ ਪਤਾ ਹੁੰਦਾ, ਕਈਆਂ ਨੂੰ ਪਤਾ ਨਹੀਂ ਹੁੰਦੀ, ਹੈ ਨਾ।
ਹੂੰ। ਆਹੋ।
ਉਹ ਮੈਨੂੰ ਕਹਿੰਦੇ ਵਿੱਚ ਕਨੈਕਟ ਪਾਉਣਾ ਪੈਣਾ, ਐਂ ਕਰਨਾ ਪੈਣਾ ਢਿਮਕਾ।
ਹਾਂ ਹਾਂ ਹਾਂ।
ਹੁਣ ਜਿਹੜਾ ਮੇਰਾ ਆਹ ਕਨੈਕਟ ਤਾਂ ਇਹ 40 ਕਿਲੋਮੀਟਰ ਦੇ ਵਿੱਚ ਵਿੱਚ ਕਨੈਕਟ ਚੱਲਣਾ ਵਾ, ਹਨਾ।
ਆਹੋ ਆਹੋ, ਉਹੀ ਗੱਲ। ਹਾਂ ਹਾਂ।
ਹੁਣ ਰੋਮਾ ਉਹ ਤੇ ਕਿੰਨੀ 1000 ਕਿਲੋਮੀਟਰ ਦਾ ਹੈ ਨਾ।
ਹੂੰ।
ਚਲੋ ਉੱਥੇ ਉਹ ਕਹਿੰਦਾ ਕੁਛ ਨਹੀਂ ਹੋਣਾ, ਕੋਈ ਕਨੈਕਟ ਨਹੀਂ ਪੈਣਾ, ਕਿਉਂਕਿ ਤੇਰੀ ਇਹ ਗਿਰੀ ਹੋਈ ਤੈਨੂੰ ਜਿੰਨੀ ਤੇਰੀ ਵੈਲਡ ਉਨੀ ਮਿਲਣੀ ਹੈ, ਹਨਾ।
ਹਾਂ ਹਾਂ ਹਾਂ।
ਉਹ ਕਹਿੰਦਾ ਤੂੰ ਕਿੱਟ ਭਰਾ। ਜਦ ਨੂੰ ਮੈਂ ਕਹਿੰਦਾ ਕਿੱਟ ਭਰਾਤੀ ਬਈ, ਵਿੱਚ ਕੋਲੀ ਫਿਸ਼ਕਾਲੀ ਉਹਨਾਂ ਦੀ ਫੋਟੋ ਕਾਪੀਆਂ ਹੈਗੀਆਂ ਤੀਆਂ, ਉਹ ਗਿਰੇ ਹੋਏ ਦੀ ਵਿੱਚ ਦਲੂਚਾ ਪਾਤਾ।
ਹਾਂ ਹਾਂ। ਹਾਂ ਹਾਂ ਹਾਂ।
ਹੋਰ ਥੋੜ੍ਹਾ ਸਾਲਾ ਕੋਲੀ ਫਿਸ਼ਕਾਲੀ ਵੀ ਗਿਰ ਗਿਆ। ਐਂ ਵੀ ਪਾਤੀਆਂ ਵਿੱਚ ਪਾਈਆਂ ਹੋਈਆਂ।
ਹੂੰ ਹੂੰ।
ਵੀ ਮੈਂ ਕਿੱਟ ਜਮ੍ਹਾਂ ਕਰਾਉਣ ਕਾ ਸਾਲੇ ਕੁਦਰਤ 10 ਦਿਨ ਦੇ ਫਿੰਗਰ ਮਿਲ ਗਏ।
ਅੱਛਾ।
ਨਹੀਂ ਘੱਟੋ ਘੱਟ 6 ਮਹੀਨੇ, 5 ਮਹੀਨੇ, 3 ਮਹੀਨੇ ਦੇ ਫਿੰਗਰ ਮਿਲਦੇ ਹੁੰਦੇ ਤੇ।
ਸਜੋਰਨੋ ਦੇ ਮਤਲਬ 10 ਦਿਨਾਂ 'ਚ ਫਿੰਗਰ ਮਿਲ ਗਏ।
ਹਾਂ ਜਦ ਮੈਂ
ਸਜੋਰਨੋ ਮਤਲਬ ਜਿਹੜਾ ਸਾਡਾ ਯਾਰ ਕਾਰਡ ਹੁੰਦਾ ਇੱਥੇ, ਜਿਹਦੇ ਸਿਰ ਤੇ ਮੇਨ ਰਹਿਣੇ ਆ, ਗ੍ਰੀਨ ਕਾਰਡ ਲਾ ਲਓ ਤੁਸੀਂ, ਉਹ ਸਿਸਟਮ। ਹਾਂ, TRC card ਹੋ ਜਾਣਾ।
ਹੂੰ ਬਈ ਹਾਂ ਮਿਲ ਗਏ ਜਾਂ ਮਿਲੇ ਹੋਏ। ਬਈ ਮੈਂ ਫਿੰਗਰ ਕਰਾਉਣ ਗਿਆ, ਮੈਨੂੰ ਕਹਿੰਦੇ ਤੇਰੇ ਫਿੰਗਰ ਨਹੀਂ ਕਰਨੇ ਹੈਗੇ।
ਹੂੰ ਹੂੰ
ਉਹ ਕਹਿੰਦੇ ਕੋਈ ਇੱਕ ਆਪਣਾ ਪ੍ਰੂਫ ਦਿਖਾ ਦੇ, ਕੋਈ ਇੰਡੀਆ ਦਾ ਪ੍ਰੂਫ। ਇੱਕ ਇੰਡੀਆ ਦਾ ਪਾਸਪੋਰਟ ਤਾਂ ਯਾਰ ਉਹ ਵੀ ਗਿਰ ਗਿਆ।
ਹੂੰ ਹੂੰ
ਉਹ ਕਹਿੰਦੇ ਅਸੀਂ ਇੱਕਣਾ ਕਿਵੇਂ ਕਰ ਲਈਏ, ਕੋਈ ਤੇਰੇ ਕੋਲ ਪ੍ਰੂਫ ਤਾਂ ਹੈ ਨਹੀਂ, ਫੋਟੋ ਕਾਪੀ ਥੋੜ੍ਹੀ ਕਰਨਾ ਸੀ ਤੇਰਾ, ਪੁਲਿਸ ਵਾਲੇ ਕਰ ਨਹੀਂ ਸਕਦੇ ਯਾਰ।
ਹੂੰ ਹੂੰ ਹੂੰ। ਆਹੋ
ਹਾਂ, ਕਿਉਂਕਿ ਬਹੁਤ ਬੜੀ ਸੰਜੋਗ ਬਹੁਤ ਬੜੀ ਚੀਜ਼ ਹੈ।
ਆਹੋ, ਉਹਨਾਂ ਨੂੰ ਪਤਾ ਯਾਰ, ਕੀ ਪਤਾ ਕੌਣ ਆ ਗਿਆ ਹੁਣ, ਕੋਈ ਬੰਦਾ ਇੱਥੇ ਕੱਚਾ, ਉਹ ਊਈਂ ਜਾ ਕੇ ਕਹਿ ਦੂਗਾ ਮੇਰੇ ਫਿੰਗਰ ਲਓ, ਮੇਰਾ ਸਾਰਾ ਕੁਝ ਡਿੱਗ ਪਿਆ।
ਹਾਂ, ਉਹ ਕਹਿੰਦੇ ਫਿਰ ਤੂੰ ਨਾ ਮੈਂਸੀ ਤੇ ਮਤਲਬ ਅਥੋਰਟੀ ਪੇਪਰ ਹੁੰਦਾ ਇੱਕ, ਉਹ ਬਣਾ ਕੇ ਲੈ ਕੇ ਉਹ ਤੇਰੀ ਗਾਰੰਟੀ ਚੱਕਣਗੇ ਕਿ ਇਹਦਾ ਪਾਸਪੋਰਟ ਦਾ ਪ੍ਰੋਸੈਸ ਸਾਰਾ ਕੁਝ ਠੀਕ ਆ, ਅਸੀਂ ਆਪਣੇ ਵੱਲ ਤੇ ਅਪਲਾਈ ਕਰਿਆ ਹੋਇਆ ਕਿ ਅਸੀਂ ਉਹਨਾਂ ਦੀ ਗਾਰੰਟੀ ਪਰ ਤੇਰੇ ਫਿੰਗਰ ਕਰ ਸਕਦੇ ਹਾਂ।
ਉਹਨਾਂ ਨੂੰ ਕੋਈ ਪ੍ਰੂਫ ਚਾਹੀਦਾ। ਹੂੰ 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 ਹੂੰ। ਹਾਂ
ਇੱਕ ਸਾਲੀ ਬੋਲਦੀ ਤੈਨੂੰ ਪਤਾ ਉੱਥੇ ਹੋਰ ਆ, ਤੈਨੂੰ ਮੈਂ ਕਿਆ ਕਰੂੰ ਕਿਆ ਕਰਾਂ, ਹਨਾ।
ਹਾਂ ਹਾਂ ਹਾਂ।
ਮੈਨੂੰ ਰਿਸ਼ਤੇਦਾਰ ਕਹਿੰਦਾ ਤੂੰ ਜਾ ਰੋਮਾ ਮੈਸੀ ਤੇ ਪੇਪਰ ਬਣਾ ਲਿਆ।
ਹੂੰ।
ਮੈਂ ਉਹਨਾਂ ਦਾ ਫਾਈਲ ਭਰਾਉਣੀ ਪੈਂਦੀ ਉਹਦੇ ਵਾਸਤੇ ਸਾਰਾ ਕੁਛ।
ਆਹੋ।
ਉਹ ਫਾਈਲ ਮੇਰੀ ਨਾ ਸਵੇਰੇ ਜਾਂ ਮੈਂ ਗਿਆ, ਮੈਂ ਜਮ੍ਹਾਂ ਕਰਾਤੀ, ਮੈਨੂੰ ਬਿਠਾ ਕੇ ਰੱਖਿਆ 3-4 ਘੰਟੇ ਅੰਦਰ ਤੇ ਬਾਅਦ ਚੋਂ ਅੰਦਰ ਤੇ ਆਇਆ ਇੱਕ ਬੰਦਾ, ਉਹਨੇ ਮੈਨੂੰ ਫੜਾ ਤਾ ਪੇਪਰ ਲਿਆ ਕੇ, ਮੋਹਰਾਂ ਲੱਗੀਆਂ ਸਰਕਾਰੀ ਉਹਦੇ ਪਰ।
ਹੂੰ। ਹਾਂ ਹਾਂ
ਦੂਜੇ ਦਿਨ ਮੈਂ ਫੇਰ ਗਿਆ ਲੈ ਕੇ ਰਿਸ਼ਤੇਦਾਰ ਨੂੰ, ਫਿੰਗਰ ਕਰ ਲਿਆ ਉਹਨਾਂ ਨੇ।
ਹਾਂ ਹਾਂ।
ਫਿੰਗਰ ਕਰੇ ਹੋਏ ਬਈ ਮੈਨੂੰ ਇਹਦਾ ਫੋਨ ਆਇਆ, ਇਹਦਾ ਮਾਲਕ ਦਾ, ਮੈਨੂੰ ਕਹਿੰਦਾ ਆਇਆ ਇੱਥੇ।
ਹੂੰ।
ਰਿਸ਼ਤੇਦਾਰ ਕਹਿੰਦਾ ਦੇਖ ਲੈ, ਉਹੀ ਮਾਲਕ ਜਿਨ੍ਹਾਂ ਨੇ ਮੇਰੇ ਪੇਪਰ ਭਰੇ ਤੇ, ਕਹਿੰਦਾ ਇਹਨਾਂ ਕੋਲੇ ਕੰਮ ਕਰ ਲੈ, ਦੇਖ ਲੈ।
ਹਾਂ।
ਨਾਲੇ ਕਹਿੰਦਾ ਫੇਰ ਤੂੰ ਸੰਜੋਗ ਨਾਲ ਲੰਦਾ ਫਿਰੂੰਗਾ ਉੱਧਰ ਦੇ। ਮੈਂ ਕਿਹਾ ਚੱਲ ਕਿਹੜਾ ਕਿਰਾਇਆ ਉਹ ਪੱਟੂੰਗਾ, ਹਨਾ।
ਆਹੋ।
ਹਾਂ, ਜਿਹੜੇ ਉਹ ਮੇਰੇ ਮਾਲਕ ਤੇ ਯਾਰ, ਦੁਪਹਿਰ ਦੀ ਰੋਟੀ ਵੀ ਉਹਨਾਂ ਦੀ ਤੀ, ਸ਼ਾਮ ਦੀ ਰੋਟੀ ਉਹਨਾਂ ਦੀ ਤੀ, ਕਿਰਾਇਆ ਸਾਰਾ ਕੁਛ ਫਰੀ ਤਾ ਹੈਂ।
ਹੂੰ ਹੂੰ।
ਇੱਕ ਮੇਰਾ ਨੈੱਟ ਪੈਕ ਦਾ ਖਰਚਾ 10 ਯੂਰੋ, ਬੰਦੇ ਦਾ 400 ਰੁਪਏ ਬਚ ਗਿਆ, ਇੰਡੀਆ 40-45 ਹਜ਼ਾਰ ਰੁਪਏ ਹੋ ਜਾਂਦਾ ਹੈ, ਹੈਂ ਬਹੁਤ ਹੋ ਜਾਂਦਾ 40-45 ਹਜ਼ਾਰ ਰੁਪਈਆ।
ਹਾਂ ਹਾਂ। ਹੂੰ ਹੂੰ। ਆਹੋ, ਉਹੀ ਗੱਲ ਆ। ਸਹੀ ਗੱਲ ਆ।
ਮੈਂ ਚੱਲ ਇੱਥੇ ਹੀ ਕਰ ਲੈਂਦਾ। ਕਰਿਆ ਬਈ ਮੈਂ 6 ਮਹੀਨੇ ਕੰਮ ਉੱਥੇ, ਜਾਂ 6 ਮਹੀਨੇ ਕੰਮ ਕਰਨ ਦੇ ਬਾਅਦ ਥੋੜ੍ਹਾ ਮਨ ਅੱਕ ਗਿਆ ਫਿਰ ਕੰਮ ਕਰਦੇ ਕਰਦੇ ਮੈਨੂੰ।
ਹਾਂ ਹਾਂ, ਕਿਉਂਕਿ ਉੱਧਰ ਯਾਰ ਆਪਣੇ ਥੋੜੇ ਪੰਜਾਬੀ ਘੱਟ ਆ, ਬੰਦੇ ਦਾ ਜੀ ਨਹੀਂ ਲੱਗਦਾ ਹੈਗਾ, ਨਾਲ ਦੇ ਘੱਟ ਹੁੰਦੇ ਆ ਥੋੜੇ।
ਹੂੰ ਹੂੰ
ਕਿਉਂਕਿ ਯਾਰ ਦੋਸਤ ਵੀ ਚਾਹੀਦੇ ਆ ਬੰਦੇ ਨੂੰ, ਜੀ ਤਾਂ ਤਾਂ ਹੀ ਲੱਗਦਾ, ਨਹੀਂ ਤਾਂ ਫਿਰ ਬੰਦੇ ਦਾ ਕਿੱਥੇ ਜੀ ਲੱਗਦਾ, ਯਾਰ ਦੋਸਤ ਹੋਣ ਤਾਂ ਹੀ ਜੀ ਲੱਗੂਗਾ।
ਹੂੰ ਬਈ ਮੇਰਾ ਉੱਥੇ ਮਨ ਅੱਕਿਆ ਹੋਇਆ, ਮੈਨੂੰ ਨਾ ਤਰੀਨੋ ਦੇ ਫੋਨ ਆ ਗਿਆ ਮੁੰਡੇ ਦਾ, ਉਹ ਕਹਿੰਦਾ ਖੇਤੀ ਦਾ ਕੰਮ ਕਰਨਾ ਆ ਜਾ, 21-2200 ਰੁਪਏ ਬਣੂਗਾ।
ਹੂੰ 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 ਹੂੰ।
ਕਹਿੰਦਾ, ਮੈਂ ਕਿਹਾ ਯਾਰ 21-2200 ਰੁਪਏ ਸਾਰੀ ਤਨਖਾਹ ਬਹੁਤ ਹੋ ਜਾਂਦੀ ਹੈ।
ਆਹੋ, 21-2200 ਯੂਰੋ ਮਤਲਬ 2 ਲੱਖ 10-20 ਹਜ਼ਾਰ ਰੁਪਇਆ ਹੋ ਗਿਆ।
ਹਾਂ, ਮੈਨੂੰ ਕਹਿੰਦਾ ਕੱਲ੍ਹ ਨੂੰ ਕੰਮ ਛੱਡਿਆ। ਮੈਂ ਮਾਰਿਆ ਉਹਨਾਂ ਕੋਲ ਬਹਾਨਾ ਮਾਲਕਾਂ ਕੋਲ, ਮੈਂ ਕਿਹਾ ਮੇਰੇ ਤਾਂ ਇੰਡੀਆ ਘਰ ਦੇ ਬਿਮਾਰ ਆ। ਕਹਿੰਦੇ ਜਾਣਾ, ਕਹਿੰਦੇ ਜਾ। ਮੈਨੂੰ ਯਾਰ ਬੰਦੇ ਦੇਖ ਲਾ ਏਅਰਪੋਰਟ ਚੜਾ ਕੇ ਆਏ। ਮੈਂ ਏਅਰਪੋਰਟ ਤੇ ਫੇਰ ਟ੍ਰੇਨ ਉੱਥੇ ਦੀ ਫੜੀ ਤਰੀਨੋ ਦੀ।
ਮੈਂ ਕਿਹਾ ਬੰਦੇ ਦਾ ਫੁੱਦੂ ਨਹੀਂ ਬਣਾਉਣਾ ਆਪਾਂ ਨੇ, ਹੈਂ, ਕੱਲ੍ਹ ਨੂੰ ਮੈਂ ਕਿਹਾ ਲੋੜ ਪੈ ਸਕਦੀ ਹੈ।
ਹਾਂ ਹਾਂ ਹਾਂ
ਬਈ ਕਿਆ ਕਹਿੰਦੇ, ਮੈਂ ਚੜ੍ਹਾ ਕੇ ਮੈਂ ਤਰੀਨੋ ਦੀ ਫੜੀ ਉੱਥੇ ਟ੍ਰੇਨ ਫਿਰ ਬਈ ਮੈਂ ਲੰਘ ਗਿਆ।
ਹਾਂ।
ਜਾਂ ਉਹਨੇ ਮੈਨੂੰ ਸੱਦਿਆ ਉੱਥੇ, ਪਤਾ ਉਹਨਾਂ ਨੂੰ ਮੈਂ ਕਿਆ ਕਿਹਾ, ਕਹਿੰਦਾ ਤੇਰਾ ਕਨੈਕਟ ਹੋ ਗਿਆ, ਜਿਹੜੀ ਮੇਰੀ ਉਹ ਮਿਲਿਆ ਮੈਨੂੰ ਰਿਸ਼ੀ ਪੂਤਾ, ਉਹਦੇ ਕੋਲ ਕਨੈਕਟ ਹੋ ਗਿਆ ਕਹਿੰਦਾ ਤੇਰਾ।
ਹੂੰ ਹੂੰ।
ਬੰਦਿਆਂ ਨੂੰ ਲੋੜ ਤੀ, ਉਹ ਬੁਲਾ ਲਿਆ ਉਹਨਾਂ ਨੇ ਮੈਨੂੰ।
ਹਾਂ ਹਾਂ।
ਬਈ ਜਦ ਮੈਨੂੰ ਬੁਲਾ ਲਿਆ, ਮੈਂ ਗਿਆ ਕੰਮ ਪਰ, 2 ਕੁ ਦਿਨ ਤਾਂ ਉਹਨੇ ਮੈਨੂੰ ਆਪਣੇ ਕੋਲ ਰੱਖਿਆ। ਜਦ ਮੈਂ 30 ਦਿਨ ਗਿਆ ਕੰਮ ਪਰ, ਮੈਂ ਦਿਹਾੜੀ ਲਾਈ ਖੇਤੀ ਦੀ, ਸਵੇਰੇ 5 ਵਜੇ ਲੱਗੇ 11-12 ਵਜੇ ਤੱਕ, ਉਹਦੇ ਬਾਅਦ 4 ਕੁ ਵਜੇ ਤੇ 7-8 ਵਜੇ ਤੱਕ, ਘੰਟੇ ਵਧੀਆ ਲੱਗਦੇ ਤੇ ਯਾਰ।
ਹੂੰ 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 ਹੂੰ। ਆਹੋ।
ਹੈਂ, ਮੈਨੂੰ ਕਹਿੰਦੇ ਤੈਨੂੰ ਬੰਗਲਾਦੇਸ਼ੀਆਂ 'ਚ ਰਹਿਣਾ ਪੈਣਾ।
ਅੱਛਾ।
ਵੀ ਯਾਰ ਆਪਾਂ ਨਹੀਂ ਰਹਿ ਸਕਦੇ ਬੰਗਲਾ, ਆਪਾਂ ਠੀਕ ਨਹੀਂ।
ਆਹੋ, ਥੋੜ੍ਹਾ ਜਿਹਾ ਖਾਣ ਪੀਣ ਵੀ ਅਲੱਗ ਹੋ ਜਾਂਦਾ ਗਾ, ਬੋਲ ਬਾਣੀ ਸਭ ਕੁਝ ਅਲੱਗ ਆ।
ਹਾਂ, ਬੋਲ ਬਾਣੀ। ਹਾਂ, ਚਲੋ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਬਾਹਰ ਪ੍ਰਦੇਸ਼ ਮਜਬੂਰੀ ਆ, ਰਹਿ ਲਾਂਗੇ ਯਾਰ, ਕੋਈ ਚੱਕਰ ਨਹੀਂ, ਹੈ ਨਾ।
ਆਹੋ ਚੱਲ। ਹਾਂ ਹਾਂ ਹਾਂ।
ਜਦ ਮੈਂ ਘਰ ਦੇਖਿਆ ਜਿੱਥੇ ਰਹਿੰਦੇ ਉਹ ਯਾਰ, ਨਾ ਕੋਈ ਫਰਿੱਜ ਹੈ, ਨਾ ਕੋਈ ਕੱਪੜੇ ਧੋਣ ਵਾਲੀ ਮਸ਼ੀਨ, ਨਾ ਕੋਈ ਪੱਖਾ।
ਹੂੰ ਹੂੰ ਹੂੰ।
ਮੈਂ ਕਿਹਾ
ਇੱਧਰ ਨੂੰ ਆ ਜਾ, ਮੈਨੂੰ ਲੱਗਦਾ ਥੋੜ੍ਹਾ ਜਿਹਾ ਆਪਾਂ ਪਰੇ ਨੂੰ ਚਲੇ ਗਏ ਫਰੇਮ ਤੋਂ।
ਹੂੰ ਕਿਆ ਕਹਿੰਦੇ ਆ, ਨਾ ਕੋਈ ਪੱਖਾ ਨਾ ਕੁਛ।
ਹਾਂ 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 ਹਾਂ।
ਕਿਆ ਕਹਿੰਦੇ ਆ, ਪਹਿਲਾਂ ਕਿਤੇ ਆਪਾਂ ਉਹ ਤਾਂ ਨਹੀਂ ਖੜ੍ਹੇ ਕਿਤੇ ਪਹਿਲਾਂ ਬੜੀ ਵੀ।
ਨਾ ਨਾ, ਕੋਈ ਨਹੀਂ, ਚੱਲਣ ਦੇ।
ਹਾਂ, ਕਿਆ ਕਹਿੰਦੇ ਆ ਵੀ ਨਾ ਕੁਛ ਵੀ ਨਹੀਂ ਯਾਰ। ਪਹਿਲਾਂ ਯਾਰ ਕੰਮ ਦੇ ਪਹਿਲਾਂ ਰਿਹਾਇਸ਼ ਹੈ, ਠੀਕ ਨਹੀਂ ਗੱਲ?
ਹਾਂ ਹਾਂ, ਇਹ ਤਾਂ ਹੈ।
ਬੰਦਾ ਬਿਮਾਰ ਸ਼ਮਾਰ ਹੋਵੇ, ਰੈਸਟ ਕਰਨੀ ਹੋਵੇ, ਕੁਛ ਵੀ ਹੈ ਨਾ, ਰੋਟੀ ਪਾਣੀ।
ਆਹੋ, ਆਪਦਾ ਘਰ ਹੋਵੇ, ਆਪਦੇ ਘਰ ਵਰਗਾ ਨਜ਼ਾਰਾ ਹੈ ਨਹੀਂ।
ਹਾਂ, ਆਉਂਦੇ ਨੂੰ ਰੋਟੀ ਪਾਣੀ ਸਬਜ਼ੀ ਕਿਤੇ ਫਰਿੱਜ 'ਚ ਰੱਖਾਂਗੇ, ਕਿਤੇ ਉਹ ਥੋੜ੍ਹੀ ਖਾਣੀ, ਗਰਮੀ ਤੈਨੂੰ ਪਤਾ ਉਹੀ ਖਰਾਬ ਹੋ ਜਾਂਦੀ ਸਬਜ਼ੀ, ਹੈ ਨਾ।
ਆਹੋ, ਇਹ ਤਾਂ ਹੈ, ਇਹ ਤਾਂ ਹੈ।
ਮੈਂ ਕਿਹਾ ਮੈਂ ਨਹੀਂ ਕੰਮ ਕਰਨਾ ਇਹ।
ਹਾਂ ਹਾਂ
ਉਹ ਕਹਿੰਦੇ ਛੱਡਣਾ ਕੰਮ ਯਾਰ, ਤੂੰ ਇੰਨਾ ਕਿਰਾਏ ਪੱਤੇ। ਮੈਂ ਕਿਹਾ ਮੈਂ ਕਰਨਾ ਹੀ ਹੈ। ਮੈਂ ਕਿਹਾ ਰਿਹਾਇਸ਼ ਦੇ ਦਿਓ ਮੈਨੂੰ, ਮੈਂ ਕਰ ਲੈਂਦਾ।
ਹਾਂ ਹਾਂ ਹਾਂ।
ਕਹਿੰਦੇ ਛੱਡਣਾ, ਮੈਂ ਛੱਡਤਾ। ਆਹ ਨਾ ਪਿੰਡ ਦੇ ਵਿੱਚ ਮੇਰਾ ਮੁੰਡਾ ਰਹਿੰਦਾ ਤਾ ਯਾਰ ਮਿੱਤਰ, ਹਾਂ, ਉਹ ਪਹਿਲਾਂ ਤੇਰੇ ਲਈ ਫੈਕਟਰੀ ਲੱਗਿਆ ਹੋਇਆ ਤਾ,
ਆਹ ਪਿੰਡ ਜਿੱਥੇ ਹੁਣ ਆਪਾਂ ਖੜੇ ਹਾਂ। ਹਾਂ ਹਾਂ ਹਾਂ।
ਉਹ ਮੈਨੂੰ ਮੇਰੇ ਨਾਲ ਪੜ੍ਹਦਾ ਤਾ। ਮੈਂ ਕਿਹਾ ਚੱਲ ਜਾਂਦੇ ਉਹਨੂੰ ਮਿਲ ਚੱਲਦਾ।
ਹੂੰ ਹੂੰ
ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਕੰਮ ਕਹਿੰਦਾ ਦੇਖੀਏ ਕੰਮ ਟਰਾਈ ਕਰਕੇ।
ਹੂੰ।
ਉਹਨੇ ਪ੍ਰਿੰਸੀਪਲ ਵੀਰ ਨੂੰ ਫੋਨ ਲਾਇਆ, ਉਹ ਕਹਿੰਦਾ ਕੱਲ੍ਹ ਨੂੰ ਆ ਜਾ।
ਹਾਂ ਹਾਂ। ਅੱਛਾ।
ਉਹਦਾ ਕੰਮ ਬਣ ਗਿਆ ਉੱਥੇ ਹੀ।
ਹਾਂ
ਉੱਥੇ ਲੱਗਿਆ ਹੋਇਆ, ਚੱਲ ਇੱਥੇ ਘਰ ਬਣ ਗਿਆ ਹੁਣ। ਘਰ ਬਣਿਆ ਹੋਇਆ, ਮੁੰਡਾ ਜਿਹੜਾ ਹਰਜੋਤ ਆ, ਉਹ ਮੇਰਾ ਰਿਸ਼ਤੇਦਾਰ ਆ ਉਹ।
ਹਾਂ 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 ਹਾਂ
ਮਤਲਬ ਹੁਣ ਰੋਟੀ ਪਾਣੀ ਯਾਰ ਉੱਧਰ ਹੀ ਖਾ ਲਈਦੀ ਹੈ, ਜਿੱਦਣ ਜੀਅ ਕਰਦਾ, ਮਤਲਬ ਵਿਹਲਾ ਹੁੰਦਾ ਘਰੇ ਬਣਾ ਲਈ, ਨਹੀਂ ਮੈਂ ਉੱਧਰ ਖਾ ਲੈਂਦਾ।
ਹਾਂ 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 ਹਾਂ।
ਮਤਲਬ ਵਧੀਆ, ਉਹਦੀ ਮੰਮੀ ਡੈਡੀ ਵੀ ਮੇਰਾ ਵਧੀਆ ਪਿਆਰ ਕਰਦੇ ਆ, ਹਰਜੋਤ ਵਾਂਗ ਰੱਖਦੇ ਆ।
ਹੂੰ ਹੂੰ। ਹਾਂ, ਸਹੀ ਆ।
ਹੂੰ।
ਚੱਲ ਵਧੀਆ, ਤੇਰਾ ਹੁਣ ਸਟੈਂਡ ਲੱਗ ਗਏ, ਪੈਰ ਲੱਗ ਗਏ ਹੁਣ ਨਾਰਥ ਇਟਲੀ 'ਚ ਪੈਰ ਲੱਗ ਗਏ ਤੇਰੇ।
ਹਾਂ, ਉਹਦੇ ਬਾਅਦ ਹਾਂ, ਜਦ ਮੈਂ ਇੱਧਰ ਆਇਆ, ਮਤਲਬ ਇੱਥੇ ਕੰਮ ਚੜ੍ਹ ਗਿਆ, 4-5 ਮਹੀਨੇ ਬਾਅਦ ਮੇਰਾ ਪਾਸਪੋਰਟ ਆ ਗਿਆ, ਇੱਥੇ ਮੇਰਾ ਕਨੈਕਟ ਹੋ ਗਿਆ ਫੇਰ ਹੀ ਬੂਤੇ ਪਰੇ।
ਹੂੰ ਹੂੰ ਹੂੰ। ਹਾਂ ਹਾਂ
ਉਹਦੇ ਬਾਅਦ ਸਾਲ ਲੱਗ ਗਿਆ ਸੰਜੋੜ ਨੂੰ, ਰੋਮਾ ਸਾਲ ਲੱਗ ਗਿਆ ਸਾਲਾ।
ਹਾਂ।
ਫਿੰਗਰ
ਚੱਲ ਇੰਨਾ ਸ਼ੁਕਰ ਆ ਇਹਦੀ ਕਿਸਮਤ ਚੰਗੀ ਆ ਵੀ ਇਹਦੇ ਪੇਪਰ ਬਣ ਗਏ, ਨਹੀਂ ਤਾਂ ਕਿਸੇ ਦੇ ਬਾਬੇ ਪੇਪਰ ਬਣਦੇ ਹੀ ਨਹੀਂ ਹੈਗੇ।
ਬਣਦੇ ਨਹੀਂ ਹੈਗੇ।
ਚੰਗੇ ਭਲੇ ਬੰਦਿਆਂ ਦੇ ਨਹੀਂ ਬਣਦੇ, ਹੋਰ ਤਾਂ ਚੱਲ ਬਣਨੀ ਕਿਹਦੇ ਆ।
ਹੂੰ, ਬਣੇ ਹੋਏ। ਉਹ ਤੋਂ ਬਾਅਦ ਫੈਕਟਰੀ ਦੇ ਬਾਅਦ ਹੁਣ ਸਟਾਲੇ ਲੱਗ ਗਿਆ, ਬਸ ਹੁਣ ਵਧੀਆ ਲੰਘਦਾ ਟਾਈਮ ਯਾਰ,
ਹੂੰ ਹੂੰ। ਜ਼ਿੰਦਗੀ ਆ ਹੁਣ, ਨਜ਼ਾਰੇ ਲੈ ਰਹੇ ਹਾਂ, ਪੈਸੇ ਬਣੀ ਜਾਂਦੇ ਆ, ਘੁੰਮੀ ਫਿਰੀ ਜਾਂਦਾ, ਹੋਰ ਕੀ ਚਾਹੀਦਾ।
ਵਧੀਆ, ਨਾਲੇ ਘੁੰਮ ਫਿਰ ਵੀ ਯਾਰ। ਆਪਾਂ ਨੇ ਹੁਣ ਤੇਰੇ ਸਾਹਮਣੇ ਘਰ ਛੱਡਿਆ ਹੋਇਆ, ਪੈਸੇ ਵਾਸਤੇ ਵੀ ਛੱਡਿਆ ਹੋਇਆ, ਹੈ ਨਾ।
ਹਾਂ ਹਾਂ, ਉਹੀ ਗੱਲ ਆ।
ਹਾਂ, ਆਪਾਂ 200-400 ਰੁਪਇਆ ਆਪਣੇ ਸਰੀਰ ਪਰ ਵੀ ਲਾਈਦਾ, ਘੁੰਮ ਫਿਰ ਵੀ ਲਈਦਾ, ਠੀਕ ਨਹੀਂ ਗੱਲ?
ਹਾਂ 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 ਹਾਂ।
ਇਹ ਜ਼ਰੂਰੀ ਹੈ ਨਾ, ਪੈਸਾ ਵੀ ਮੁੱਖ ਨਹੀਂ ਹੁੰਦਾ ਹੈਗਾ।
ਆਹ, ਇਹ ਤਾਂ ਹੈ, ਇਹ ਤਾਂ ਹੈ।
ਹੂੰ।
ਬਾਕੀ ਲਗਭਗ ਗੱਲਾਂ ਬਾਤਾਂ ਬਾਬੇ ਹੋਈ ਗਈਆਂ। ਜੇ ਤੁਸੀਂ ਕੋਈ ਵੀ ਤੁਹਾਡਾ ਕੋਈ ਮਨ ਦਾ ਵਿਚਾਰ ਹੋਊ, ਸਾਥੋਂ ਪੁੱਛਣਾ ਚਾਹੁੰਦੇ ਹੋਵੋਗੇ, ਕਮੈਂਟ ਕਰ ਦਿਓ, ਅੱਗੇ ਫੇਰ ਅਸੀਂ ਕਦੇ ਪੋਡਕਾਸਟ ਕਰ ਲਾਂਗੇ ਜਦੋਂ ਟਾਈਮ ਲੱਗਿਆ।
ਹੂੰ।
ਪਹਿਲਾਂ ਤਾਂ ਬਿਜ਼ੀ ਬਹੁਤ ਰਹਿੰਦਾ ਬਾਈ, ਟਾਈਮ ਮਸਾਂ ਹੀ ਦਿੰਦਾ।
ਬਸ ਟਾਈਮ ਨਹੀਂ ਲੱਗਦਾ, ਘੁੰਮ ਫਿਰੀ ਹੈ।
ਤੇ ਧੰਨਵਾਦ ਆ ਤੁਹਾਡਾ ਦੇਖਣ ਲਈ ਪੋਡਕਾਸਟ। ਜਿੰਨਾ ਤੁਹਾਨੂੰ ਜੇ ਵਧੀਆ ਲੱਗੀਆਂ ਗੱਲਾਂ ਉਹ ਵੀ ਥੱਲੇ ਦੱਸਿਓ, ਤੇ ਲਾਈਕ ਤੇ ਹਾਈਪ ਵਾਲਾ ਇੱਕ ਬਟਨ ਆਉਂਦਾ ਬਾਬੇ, ਉਹ ਜ਼ਰੂਰ ਨੱਪ ਦਿਓ, ਹਾਈਪ ਦੇ ਦਿਆ ਕਰੋ, ਉਹਦੇ ਨਾਲ ਪੋਡਕਾਸਟ ਜ਼ਿਆਦਾ ਸ਼ੇਅਰ ਹੋ ਜਾਂਦਾ।
ਯਾਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਜੇ ਕਿਸੇ ਵੀਰ ਦੇ ਪੇਪਰ ਉੱਪਰ ਕਿਸੇ ਗਿਰਦੇ ਗੁਰਦੇ ਆ, ਇਹ ਆਮ ਗੱਲ ਹੋ ਜਾਂਦੀ ਆ।
ਹਾਂ, ਜਿਵੇਂ ਇਹਨੇ ਕੀਤਾ ਉਵੇਂ ਤੁਸੀਂ ਕਰ ਸਕਦੇ ਹੋ ਵੀ ਰੋਮਾ ਸਾਈਡ ਛੇਤੀ ਬਣ ਜਾਂਦੇ ਆ।
ਹਾਂ, ਮਤਲਬ ਬੰਦਾ ਨਾ ਚੰਟ ਹੋਵੇ ਪੈਰਾਂ ਦਾ ਯਾਰ, ਕਿਸੇ ਐਂ ਨਹੀਂ ਘਾਬਰੋ ਨਾ।
ਹਾਂ ਹਾਂ, ਘਾਬਰੋ ਨਾ।
ਰਹੀ ਗੱਲ ਯਾਰ ਇੱਕ ਕੰਮ ਕੁੰਮ ਦੀ, ਸਾਰੇ ਕੰਮ ਦੇਖੋ ਕਰਕੇ, ਐਂ ਨਹੀਂ ਇੱਕ ਇਹ ਹੈ ਕਿ ਫੈਕਟਰੀ 'ਚ ਮੈਨੂੰ ਪੱਕਾ ਮਿਲਿਆ ਹੋਇਆ ਕਿ ਸਾਰਾ ਕੁਝ ਉੱਥੇ ਹੀ ਕਰਨਾ ਹੈ ਨਾ।
ਹਾਂ ਹਾਂ, ਵਾਹ ਵਾਹ ਵਾਹ।
ਇੱਥੇ ਹੁਣ ਆਇਆ ਯਾਰ ਮੈਂ, ਜੇ ਮਤਲਬ ਜਿਹੜੇ ਹਿਸਾਬ ਨਾਲ ਮੈਨੂੰ ਛੁੱਟੀ ਆ ਜਾਂਦੀ ਹੈ, ਮੈਂ ਘਰ ਆਪਣੀ ਲਾਇਸੈਂਸ ਵੀ ਟਰਾਈ ਕਰ ਸਕਦਾ, ਹੈ ਨਾ।
ਹੂੰ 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 ਹੂੰ। ਸਹੀ ਗੱਲ ਆ।
ਇੱਕ ਮੇਰੇ ਸਟਾਲੇ ਦੀ ਕਿੰਨੀ ਉਹ ਹੈ ਯਾਰ, ਮੇਰੇ ਮਾਲਕ ਚੰਗੇ ਆ, ਜੇ ਮੈਂ ਛੁੱਟੀ ਜਾਣਾ, ਮੇਰੇ ਨਾਲ ਦੇ ਜਾਂਦੇ ਆ ਜਿੰਨੇ ਵੀ, ਮਹੀਨੇ ਦੀ 2 ਮਹੀਨੇ ਦੀ, 2-2 ਮਹੀਨੇ ਛੁੱਟੀ ਜਾਂਦੇ ਆ।
ਹੂੰ ਹੂੰ। ਹਾਂ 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 ਹਾਂ। ਲੈ ਫੇਰ ਹੋਰ ਕੀ ਚਾਹੀਦਾ ਹੈਗਾ ਇੰਡੀਆ ਨੂੰ?
ਇੰਡੀਆ ਜਾਣ ਵਾਸਤੇ 20 ਦਿਨ ਕਿਆ ਹੁੰਦੇ ਆ, ਠੀਕ ਨਹੀਂ ਗੱਲ?
ਉਹੀ ਤਾਂ ਗੱਲ ਆ, ਹੁਣ ਫੈਕਟਰੀ ਵਾਲੇ 20-25 ਦਿਨ ਮਸਾਂ ਦਿੰਦੇ ਆ, 30 ਦਿਨ ਵੱਧ ਤੋਂ ਵੱਧ ਹੱਦ ਦੇ ਦੇਣਗੇ।
ਹਾਂ, ਇੰਡੀਆ ਤਾਂ ਉਹੀ ਦਿਨ ਲੰਘ ਜਾਂਦੇ ਜੈਸੇ ਯਾਰ, ਠੀਕ ਨਹੀਂ ਗੱਲ?
ਹਾਂ ਹਾਂ, ਉਹੀ ਗੱਲ ਆ।
ਐਂ ਨਹੀਂ ਹੈ ਕਿ ਹਾਂ ਜਿਹੜਾ ਜਦ ਸਿਆਲ 'ਚ ਜਾਣਾ, ਗਰਮੀ ਜਾਣਾ, ਆਪਣਾ ਪਹਿਲਾਂ ਦੱਸ ਦੋ ਮਹੀਨਾ ਡੇਢ ਮਹੀਨਾ ਪਹਿਲਾਂ ਅਗਲਾ ਉਹ ਹਿਸਾਬ ਨਾਲ ਬੰਦਾ ਸੈਟਲਮੈਂਟ ਹੀ ਕਰ ਦਿੰਦਾ, ਕਿਉਂਕਿ ਸਟਾਲੇ 'ਚ ਨਾ, ਮੇਰੇ ਸਟਾਲੇ 'ਚ ਪਹਿਲਾਂ ਹੀ ਉਹ ਬੰਦਾ ਵਾਧੂ ਚੱਲਦੇ ਰੱਖ ਕੇ, ਕਿਸੇ ਨੂੰ ਵੀ ਆ ਸਕਦਾ, ਕਿਸੇ ਨੂੰ ਜਾਣਾ ਹਾਂ।
ਹਾਂ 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 ਹਾਂ, ਆਹੋ, ਠੀਕ ਆ, ਠੀਕ ਆ। ਤੇ ਚਲੋ ਬਾਬਿਓ, ਬਹੁਤ ਬਹੁਤ ਧੰਨਵਾਦ ਤੁਹਾਡਾ ਪੋਡਕਾਸਟ ਦੇਖਣ ਲਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੁੜੇ ਰਹੋ, ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰ ਦਿਓ। ਧੰਨਵਾਦ।